ਸ਼ੀਤਲ ਅੰਗੁਰਾਲ ਨੇ ਉਹ ਭਾਵੇਂ ਰੋਣਾ ਰੋ ਰਿਹਾ ਸੀ, ਝੂਠ ਬੋਲ ਰਿਹਾ ਸੀ ਕਿ ਆਮ ਆਦਮੀ ਪਾਰਟੀ ਨੇ ਕੰਮ ਨਹੀਂ ਕਰਨ ਦਿੱਤਾ, ਕਰਪਟ ਸੀ। ਮੈਂ ਵੇਟ ਕਰਦੀ ਰਹੀ ਕਿ ਸ਼ਾਇਦ ਪੈਨ ਡਰਾਈਵ ਦਾ ਖੁਲਾਸਾ ਇਲੈਕਸ਼ਨ ਦੀ ਸਵੇਰੇ ਸਵੇਰੇ ਹੋ ਜਾਊਗਾ, ਜਿਹੜਾ ਪੈਨ ਡਰਾਈਵ ਲੈ ਕੇ ਫਿਰ ਰਿਹਾ ਸੀ ਕਿ ਮੇਰੇ ਕੋਲ ਸਬੂਤ ਆ, ਤੇ ਉਹ ਸਭ ਕੁਝ ਝੂਠ ਸੀ। ਜਨਤਾ ਨੂੰ ਚੀਜ਼ ਪਤਾ ਲੱਗੀ ਕਿ ਇਹ ਸਿਰਫ ਇੱਕ ਝੂਠਾ ਲੀਡਰ ਆ, ਡਰਾਮੇਬਾਜ਼ ਆ। ਸ਼ੀਤਲ ਅੰਗੁਰਾਲ ਕੋਲ ਜਦੋਂ ਜਨਤਾ ਜਾਂਦੀ ਸੀ ਤੇ ਸ਼ੀਤਲ ਅੰਗੁਰਾਲ ਸੁਣਦਾ ਨਹੀਂ ਸੀ, ਦਬਕੇ ਮਾਰਦੇ ਸੀ ਉਹਦੇ ਆਫਿਸ 'ਚ ਉਸ ਆਮ ਜਨਤਾ ਨੂੰ। ਸ਼ੀਤਲ ਅੰਗੁਰਾਲ ਦੇ ਬਾਰੇ ਤੁਹਾਨੂੰ ਖੁਦ ਹੀ ਪਤਾ ਹੈ, ਜਿਹਦੇ ਨੇ ਕਿ ਦੜੇ ਸੱਟੇ ਚੱਲ ਰਹੇ, ਕਈ ਚੀਜ਼ਾਂ, ਕਈ ਐਕਟੀਵਿਟੀਜ਼ ਇਹਨਾਂ ਦੀ ਚੱਲਦੀ ਸੀ। ਸ਼ਾਇਦ ਜੇ ਬੀਜੇਪੀ ਕਿਸੇ ਔਰ ਨੂੰ ਖੜਾ ਕਰ ਦਿੰਦੀ ਤਾਂ ਸ਼ਾਇਦ ਇਹ ਸੀਟ ਕੱਢ ਲੈਂਦੀ। ਮੈਂ ਤਾਂ ਕਦੀ ਇਹਨੂੰ ਬਿਹੇਵ ਕਰਦਾ ਵੇਖਿਆ ਹੀ ਨਹੀਂ, ਹਮੇਸ਼ਾ ਮਿਸਬਿਹੇਵ ਹੀ ਕੀਤਾ ਇਹਨੇ।
ਇਹ ਤਾਂ ਪੱਚੀ ਸੌ ਜਿਹੜੀ ਗੱਲ ਕਹੀ ਗਈ ਸੀ, ਪੱਚੀ ਸੌ ਵੀ ਨਹੀਂ ਪਹੁੰਚੇ, ਇਹ ਤਾਂ ਪਹਿਲਾਂ ਹੀ ਰੁਕ ਗਏ। ਅਕਾਲੀ ਦਲ ਦਾ ਕੀ ਤੁਸੀਂ ਦੇਖਦੇ ਪਏ ਹੋ, ਕਿੱਥੇ ਜਾ ਕੇ ਖੜ ਗਿਆ ਅਕਾਲੀ ਦਲ?
ਮੈਨੂੰ ਲੱਗਦਾ ਇਹ ਸਵਾਲ ਤੁਹਾਨੂੰ ਬੀਬੀ ਜਗੀਰ ਕੌਰ ਤੋਂ ਕਰਨਾ ਚਾਹੀਦਾ ਸੀ ਕਿ ਬੀਬੀ ਜਗੀਰ ਕੌਰ ਨੇ ਕੈਂਡੀਡੇਟ ਪਸੰਦ ਕੀਤਾ, ਬੀਬੀ ਜਗੀਰ ਕੌਰ ਨੇ ਕੈਂਪੇਨ ਕੀਤੀ, ਤੇ ਇਹ ਕਿਤੇ ਨਾ ਕਿਤੇ ਇਹ ਹਾਰ ਤਾਂ ਬੀਬੀ ਜਗੀਰ ਕੌਰ ਦੀ ਹੈ। ਕਿ ਬੀਬੀ ਜੀ ਜਿੱਥੇ ਗੱਲ ਕਰਦੇ ਸੀ ਕਿ ਅਸੀਂ ਪੰਥਕ ਦੀ ਗੱਲ ਕਰ ਰਹੇ ਹਾਂ, ਸ਼੍ਰੋਮਣੀ ਅਕਾਲੀ ਦਲ ਨੂੰ ਅਸੀਂ ਸਟਰੋਂਗ ਕਰਨਾ ਹੈ, ਤੇ ਬੀਬੀ ਜਗੀਰ ਕੌਰ ਨੇ ਇੰਨਾ ਪ੍ਰਚਾਰ ਕੀਤਾ ਤੇ ਵੋਟ ਨਹੀਂ ਪਈ। ਸੁਰਜੀਤ ਕੌਰ ਆਮ ਆਦਮੀ ਪਾਰਟੀ 'ਚ ਵੀ ਚਲੀ ਗਈ, ਕਿ ਉਹ ਲੜਨਾ ਚਾਹੁੰਦੀ ਸੀ ਟਿਕਟ?
ਜਲੰਧਰ ਵੈਸਟ ਦੀ ਜ਼ਿਮਨੀ ਚੋਣ ਦੇ ਨਤੀਜੇ ਆ ਚੁੱਕੇ ਨੇ, ਜਿਸ ਦੇ ਵਿੱਚ ਆਮ ਆਦਮੀ ਪਾਰਟੀ ਨੇ ਵੱਡੀ ਲੀਡ ਹਾਸਲ ਕੀਤੀ ਹੈ ਔਰ ਉਸ ਲੀਡਰ ਨੂੰ ਹਰਾ- ਹਰਾਇਆ ਹੈ ਜਿਹੜਾ ਲੀਡਰ ਪਹਿਲਾਂ ਉਸ ਸੀਟ ਦੇ ਉੱਤੇ ਵਿਰਾਜਮਾਨ ਸੀ। ਸ਼ੀਤਲ ਅੰਗੁਰਾਲ ਦੀ ਗੱਲ ਕੀਤੀ ਜਾ ਰਹੀ ਹੈ। ਸ਼ੀਤਲ ਅੰਗੁਰਾਲ ਦੇ ਉੱਤੇ ਗੱਲ ਕਰਨੀ ਜ਼ਰੂਰੀ ਵੀ ਹੈ ਕਿਉਂਕਿ ਬੜੇ ਸਾਰੇ ਬਿਆਨ ਦਿੱਤੇ ਗਏ, ਵੈਸਟ ਹਲਕੇ ਨੂੰ ਲੈ ਕੇ ਬੜੇ ਸਾਰੇ ਬਿਆਨ ਦਿੱਤੇ ਗਏ, ਜਿਸ ਵਿੱਚ ਇਹ ਸਾਫ਼ ਕਿਹਾ ਗਿਆ ਸੀ ਕਿ ਇਹ ਤਾਂ ਮੇਰਾ ਹਲਕਾ ਔਰ ਇਹ ਸੀਟ ਮੇਰੀ ਹੈ, ਮੈਂ ਜਿੱਤਾਂਗਾ, ਇਸ ਉੱਤੇ ਕੋਈ ਹੋਰ ਜਿੱਤ ਨਹੀਂ ਸਕਦਾ। ਇੱਦਾਂ ਦੀਆਂ ਚੀਜ਼ਾਂ ਕਹੀਆਂ ਗਈਆਂ, ਕਹਿ ਕੇ ਦਰਸਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਜਦੋਂ ਨਤੀਜੇ ਆਏ ਤਾਂ ਹਾਲਾਤ ਵੇਖੇ ਨਹੀਂ ਗਏ। ਸ਼ੀਤਲ ਅੰਗੁਰਾਲ ਨੂੰ ਜਿੰਨੀਆਂ ਵੋਟਾਂ ਪਈਆਂ ਨੇ ਉਸ ਤੋਂ ਜ਼ਿਆਦਾ ਮੋਹਿੰਦਰ ਭਗਤ ਦਾ ਮਾਰਜਨ ਰਿਹਾ, ਉਸ ਤੋਂ ਵੱਧ ਮਾਰਜਨ ਦੇ ਨਾਲ ਮੋਹਿੰਦਰ ਭਗਤ ਜਿੱਤੇ ਨੇ। ਖੈਰ, ਉਹ ਕਿਸ ਤਰ੍ਹਾਂ ਜਿੱਤੇ ਨੇ, ਕਿਉਂ ਜਿੱਤੇ ਨੇ, ਲੋਕਾਂ ਨੇ ਕੀ ਭਰੋਸਾ ਜਤਾਇਆ ਜਾਂ ਨਹੀਂ ਜਤਾਇਆ, ਉਹ ਇੱਕ ਅਲੱਗਾ ਟੌਪਿਕ ਹੈ, ਉਸ ਉੱਤੇ ਵੀ ਚਰਚਾ ਹੋਣੀ ਜ਼ਰੂਰੀ ਹੈ। ਪਰ ਅੱਜ ਦਾ ਜਿਹੜਾ ਮੁੱਖ ਵਿਸ਼ਾ ਆ ਉਹਦੀ ਸ਼ੁਰੂਆਤ ਅਸੀਂ ਕਰਦੇ ਹਾਂ ਕਿ ਕੀ ਕਾਰਨ ਰਹੇ ਕਿ ਸ਼ੀਤਲ ਅੰਗੁਰਾਲ ਨੂੰ ਇੰਨੀ ਬੁਰੀ ਤਰ੍ਹਾਂ ਹਾਰ ਦਾ ਸਾਹਮਣਾ ਕਰਨਾ ਪਿਆ। ਭਾਵੇਂ ਉਹ ਦੂਜੇ ਸਥਾਨ ਤੇ ਆਏ ਨੇ, ਪਰ ਵੋਟਾਂ ਜਿਸ ਆਧਾਰ ਨਾਲ ਪਈਆਂ ਨੇ ਉਹ ਬੇਹੱਦ ਘੱਟ ਸੀ। ਖੈਰ, ਇਸ ਦੇ ਨਾਲ ਨਾਲ ਕੁਝ ਹੋਰ ਮੁੱਖ ਕਾਰਨ, ਮੁੱਖ ਚੀਜ਼ਾਂ ਜਿਹੜੀਆਂ ਡਿਸਕਸ ਕਰਨੀਆਂ ਜ਼ਰੂਰੀ ਨੇ, ਇਸ ਵਾਸਤੇ ਆਰਤੀ ਰਾਜਪੂਤ ਜੀ ਕੋਲ ਪਹੁੰਚੇ ਹਾਂ ਔਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕੀ ਮਸਲਾ, ਕਿਸ ਤਰ੍ਹਾਂ ਇਸ ਚੀਜ਼ ਨੂੰ ਦੇਖਦੇ ਨੇ। ਆਰਤੀ ਜੀ, ਸਮਾਂ ਦਿੱਤਾ ਬਹੁਤ।
ਬਹੁਤ ਬਹੁਤ ਧੰਨਵਾਦ ਜੀ।
ਸ਼ੀਤਲ ਅੰਗੁਰਾਲ ਜਿਹੜੇ ਦਾਅਵੇ ਕਰਦੇ ਸੀ ਕਿ ਇਹ ਸੀਟ ਮੇਰੀ ਹੈ, ਜਿਹਦੇ ਉੱਤੇ ਮੈਂ ਐਮ ਐਲ ਏ ਰਹਿ ਚੁੱਕਿਆ, ਇਹ ਲੋਕ ਮੇਰੇ ਨੇ, ਉਹਨਾਂ ਲੋਕਾਂ ਨੇ ਹੀ ਸ਼ੀਤਲ ਅੰਗੁਰਾਲ ਨੂੰ ਸ਼ੀਸ਼ਾ ਦਿਖਾਤਾ। ਓਨੀਆਂ ਵੋਟਾਂ ਨਹੀਂ ਪਈਆਂ ਜਿੰਨੀਆਂ ਮੋਹਿੰਦਰ ਭਗਤ ਦੀ ਮਾਰਜਨ ਸੀਗੀ, ਕਿਸ ਤਰ੍ਹਾਂ ਸਮਝਦੇ ਹੋ?
ਦੇਖੋ, ਮੈਂ ਸ਼ੁਰੂ ਤੋਂ ਕਹਿੰਦੀ ਆਈ ਹਾਂ ਜਨਤਾ ਜਨਾਰਦਨ, ਤੇ ਲੀਡਰ ਜਿਹੜਾ ਹੁੰਦਾ ਉਹ ਜਨਤਾ ਦਾ ਹੁੰਦਾ ਹੈ। ਠੀਕ ਹੈ, ਅਸੀਂ ਪਾਰਟੀ ਦੇ ਸੇਵਕ ਹੋ ਸਕਦੇ ਆ, ਕਾਰਜਕਰਤਾ ਹੋ ਸਕਦੇ ਆ, ਪਰ ਜਿਹੜਾ ਲੀਡਰ ਹੁੰਦਾ ਹੈ ਨਾ, ਉਹ ਜਨਤਾ ਦਾ ਹੁੰਦਾ ਹੈ, ਜਨਤਾ ਹੀ ਬਣਾਉਂਦੀ ਹੈ। ਤੇ ਜਨਤਾ ਬਹੁਤ ਸਮਝਦਾਰ ਹੋ ਗਈ ਹੈ। ਮੈਂ ਬੜੀ ਖੁਸ਼ ਹਾਂ ਇਸ ਚੀਜ਼ ਨੂੰ ਲੈ ਕੇ ਕਿ ਹੁਣ ਜਨਤਾ ਨੂੰ ਇੱਕ ਅਵੇਅਰਨੈਸ ਹੈਗੀ ਆ ਕਿ ਆਪਾਂ ਵੋਟ ਕਿਹਨੂੰ ਕਰਨੀ ਹੈ ਤੇ ਕਿੱਦਾਂ ਕਰਨੀ ਹੈ। ਸ਼ੀਤਲ ਅੰਗੁਰਾਲ ਨੇ ਉਹ ਭਾਵੇਂ ਰੋਣਾ ਰੋ ਰਿਹਾ ਸੀ, ਝੂਠ ਬੋਲ ਰਿਹਾ ਸੀ ਕਿ ਆਮ ਆਦਮੀ ਪਾਰਟੀ ਨੇ ਕੰਮ ਨਹੀਂ ਕਰਨ ਦਿੱਤਾ, ਐਕਸ ਵਾਈ ਜ਼ੈਡ, ਬਹੁਤ ਸੇ ਐਕਸਕਿਊਜ਼ਸ ਉਹਨੇ ਦਿੱਤੇ ਆ, ਕਰਪਟ ਸੀ। ਮੈਂ ਵੇਟ ਕਰਦੀ ਰਹੀ ਕਿ ਸ਼ਾਇਦ ਪੈਨ ਡਰਾਈਵ ਦਾ ਖੁਲਾਸਾ ਇਲੈਕਸ਼ਨ ਦੀ ਸਵੇਰੇ ਸਵੇਰੇ ਹੋ ਜਾਊਗਾ, ਜਿਸ ਦਿਨ ਇਲੈਕਸ਼ਨ ਹੈਗੇ ਆ, ਸੋਸ਼ਲ ਮੀਡੀਆ ਤੇ ਚੱਲੀ ਸਕਦੀ ਹੈ, ਜਾਂ ਫਿਰ ਇੱਕ ਦਿਨ ਪਹਿਲੇ ਹੋ ਜਾਊਗਾ, ਲੇਕਿਨ ਉਹ ਵੀ ਨਹੀਂ ਹੋਇਆ। ਜਿਹੜਾ ਪੈਨ ਡਰਾਈਵ ਲੈ ਕੇ ਫਿਰ ਰਿਹਾ ਸੀ ਕਿ ਮੇਰੇ ਕੋਲ ਸਬੂਤ ਆ, ਤੇ ਉਹ ਸਭ ਕੁਝ ਝੂਠ ਸੀ। ਜਨਤਾ ਨੂੰ ਚੀਜ਼ ਪਤਾ ਲੱਗੀ ਕਿ ਇਹ ਸਿਰਫ ਇੱਕ ਝੂਠਾ ਲੀਡਰ ਆ, ਡਰਾਮੇਬਾਜ਼ ਆ, ਤੇ ਉਹਦਾ ਜਵਾਬ ਜਨਤਾ ਨੇ ਤੁਹਾਨੂੰ ਦੇਖ ਲਓ ਕਿੰਨਾ ਮਾਰਜਨ। ਹੁਣੀ ਇਲੈਕਸ਼ਨ ਗਏ ਸੀ ਤੁਹਾਡੇ ਐਮਪੀ ਦੇ ਜਦੋਂ ਗਏ ਸੀ, ਉਹਦੇ ਹਿਸਾਬ ਨਾਲ ਤਾਂ ਇਹਨਾਂ ਨੂੰ ਅੱਧੀ ਵੋਟਾਂ ਪਈਆਂ ਹੈ ਨਾ। ਤੇ ਇਹ ਜਨਤਾ ਨੇ ਮੂੰਹ ਤੋੜ ਜਵਾਬ ਦਿੱਤਾ ਜਦੋਂ, ਕਿਉਂਕਿ ਮੈਨੂੰ ਇਸ ਚੀਜ਼ ਦਾ ਪਤਾ ਹੈ ਕਿ ਸ਼ੀਤਲ ਅੰਗੁਰਾਲ ਕੋਲ ਜਦੋਂ ਜਨਤਾ ਜਾਂਦੀ ਸੀ, ਕਿਉਂਕਿ ਉਹ ਜਨਤਾ ਮੇਰੇ ਕੋਲ ਵੀ ਆਈ ਸੀ ਕੰਮ ਕਰਾਉਣ ਨੂੰ, ਤੇ ਮੈਂ ਕੰਮ ਕਰਾ ਕੇ ਦਿੱਤੇ ਸੀ ਉਹਨਾਂ ਦੇ, ਤੇ ਸ਼ੀਤਲ ਅੰਗੁਰਾਲ ਸੁਣਦਾ ਨਹੀਂ ਸੀ, ਦਬਕੇ ਮਾਰਦੇ ਸੀ ਉਹਦੇ ਆਫਿਸ 'ਚ ਉਸ ਆਮ ਜਨਤਾ ਨੂੰ। ਤੇ ਉਹਨੂੰ ਤੁਸੀਂ ਜੋ ਮਰਜ਼ੀ ਡਰਾਮੇ ਕਰ ਲਓ, ਜਨਤਾ ਜਿਹੜੀ ਜਨਾਰਦਨ ਹੈ ਉਹ ਸਮਝਦਾਰ ਆ।
ਮੈਂ ਮੈਂ ਇੱਕ ਚੀਜ਼ ਪੁੱਛਣੀ ਚਾਹੁੰਦਾ, ਹਰ ਕੋਈ ਕਹਿੰਦਾ ਕਰਪਸ਼ਨ ਕੀਤੀ, ਕਰਪਸ਼ਨ ਕੀਤੀ ਹੈ, ਕਰਪਸ਼ਨ ਕਰਦੇ ਨੇ। ਇੱਕ ਵਾਰੀ ਦੱਸਿਓ ਜ਼ਰਾ ਖੁੱਲ੍ਹ ਕੇ ਕਿਹੜੀ ਕਰਪਸ਼ਨ ਹੈਗੀ ਹੈ, ਕਿਸ ਚੀਜ਼ ਵੱਲ ਇਸ਼ਾਰਾ ਹੁੰਦਾ ਹਰ ਵਾਰੀ?
ਦੇਖੋ, ਕਰਪਸ਼ਨ ਪਲੱਸ ਕ੍ਰਾਈਮ ਮੈਂ ਕਵਾਂਗੀ ਇਹਨੂੰ, it's not just only corruption.
ਕੀ ਕਰਦੇ ਕੀ ਨੇ? ਹੂੰ
Corrupt ਤਾਂ ਪੂਰੀ ਆਮ ਆਦਮੀ ਪਾਰਟੀ ਸੀ, ਉਹ ਤਾਂ ਜਿੰਨੇ ਮਰਜ਼ੀ ਲੀਡਰ ਤੁਸੀਂ ਵੇਖ ਲਓ, ਖੁਲਾਸੇ ਧੀਰੇ ਧੀਰੇ ਹੋ ਰਹੇ ਸੀ। ਜਿੱਦਾਂ ਇੱਕ ਮੇਰੇ ਖਿਆਲ 'ਚ ਇਹਨਾਂ ਦੇ ਇੱਕ ਸੈਂਟਰ ਦਾ ਆਮ ਆਦਮੀ ਪਾਰਟੀ ਦਾ ਲੀਡਰ, ਉਹਦੀ ਆਡੀਓ ਵਾਇਰਲ ਹੋਈ ਸੀ, ਹੈ ਨਾ। ਤੇ ਕਰਪਟ ਤਾਂ ਇਹ ਹੈ ਹੀ ਆ, ਇਹ ਕਹਿੰਦੇ ਅਸੀਂ ਕਰਪਟ ਮੁਕਤ ਕਰਨਾ ਹੈ, ਪਰ ਇਹ ਪਾਰਟੀ ਸਭ ਤੋਂ ਜ਼ਿਆਦਾ ਕਰਪਟ ਰਹੀ ਆ। ਕਰਪਸ਼ਨ ਕਿਉਂ ਹੋਈ? ਕਿਉਂਕਿ ਜਿੰਨੇ ਵੀ ਲੀਡਰ ਸੀ ਇਸ 'ਚ ਮੈਕਸਿਮਮ ਲੀਡਰ, ਜੇ ਮੈਂ ਕਵਾਂਗੀ ਆਮ ਆਦਮੀ ਪਾਰਟੀ ਦੇ ਅੱਸੀ ਪਰਸੈਂਟ ਲੀਡਰ ਉਹ ਸੀ ਜੇ ਜਿਹੜੇ ਅਨਐਕਸਪੀਰੀਅੰਸ ਸੀ, ਜਿਨ੍ਹਾਂ ਨੂੰ ਕੁਝ ਪਤਾ ਹੀ ਨਹੀਂ ਸੀ, ਪੈਸੇ ਦੀ ਕਮੀ ਸੀ, ਪੈਸਾ ਲਾ ਕੇ ਇਲੈਕਸ਼ਨ ਜਿੱਤ ਗਏ ਸੀ, ਫਿਰ ਕਮਾਣੇ ਵੀ ਸੀ, ਉਹ ਕਰਪਸ਼ਨ ਕਰਕੇ ਕਮਾ ਰਹੇ ਆ। ਦਿਖਾਉਣ ਨੂੰ ਕਹਿ ਰਹੇ ਸਾਫ਼ ਸੁਥਰੇ, ਲੇਕਿਨ ਸਭ ਤੋਂ ਜ਼ਿਆਦਾ ਇਸ ਸਮੇਂ ਹਰਾਸਮੈਂਟ ਆਮ ਜਨਤਾ ਇਹਨਾਂ ਦੀ ਸਰਕਾਰ ਦੇ ਵਿੱਚ ਹੋ ਰਹੀ, ਕੋਈ ਕੰਮ ਹੁੰਦੇ ਹੀ ਨਹੀਂ।
ਅੱਛਾ, ਸ਼ੀਤਲ ਅੰਗੁਰਾਲ ਬਾਰੇ ਵੀ ਦੱਸੋ।
ਸ਼ੀਤਲ ਅੰਗੁਰਾਲ ਦੇ ਬਾਰੇ ਤੁਹਾਨੂੰ ਖੁਦ ਹੀ ਪਤਾ, ਜਿਹਦੇ ਨਾਲ ਨੇ ਕਿ ਦੜੇ ਸੱਟੇ ਚੱਲ ਰਹੇ, ਕਈ ਚੀਜ਼ਾਂ, ਕਈ ਐਕਟੀਵਿਟੀਜ਼ ਇਹਨਾਂ ਦੀ ਚੱਲਦੀ ਸੀ। ਭਾਵੇਂ ਤੁਸੀਂ ਨਸ਼ੇ ਦੀ ਗੱਲ ਆਪਾਂ ਕਰ ਲਈਏ, ਜਿਹੜੀ ਆਪਾਂ ਸੁਣੀਆਂ, ਕਿਉਂਕਿ ਮੇਰੇ ਕੋਲ ਇਹਦੀ ਸਪਸ਼ਟੀਕਰਨ ਅਜੇ ਤੱਕ ਮੇਰੇ ਕੋਲ ਨਹੀਂ ਹੈ, ਬਟ ਜੇ ਸੁਣੀਆਂ ਤੇ ਜੇ ਇੰਨੀ ਲੋਕੀ ਗੱਲ ਕਰਦੇ ਆ ਜਾਂ ਇੰਨੇ ਲੀਡਰਾਂ ਨੇ ਬਿਆਨ ਦਿੱਤੇ ਆ ਇਹਨਾਂ ਦੇ ਖਿਲਾਫ, ਤੇ ਤਾਂ ਹੀ ਦਿੱਤੇ, ਉਹਦੇ 'ਚ ਕੋਈ ਐਵੀਡੈਂਸ ਹੋਣਗੇ। ਐਦਾਂ ਤਾਂ ਕੋਈ ਦੇਖੋ, ਮੇਰੇ ਲਈ ਕੋਈ ਕਿਉਂ ਨਹੀਂ ਬੋਲਦਾ, ਤੁਹਾਡੇ ਲਈ ਕੋਈ ਨਹੀਂ ਬੋਲਦਾ? ਜੇ ਐਦਾਂ ਹੀ ਐਲੀਗੇਸ਼ਨਸ ਲਾਣੇ ਕਿਸੇ ਤੇ ਵੀ ਲਾ ਸਕਦੇ ਆ, ਬਟ ਸਪੈਸ਼ਲੀ ਐਲੀਗੇਸ਼ਨ ਇੱਥੇ ਲੱਗਦੇ ਆ, ਉਹ ਤਾਂ ਹੀ ਲੱਗਦੇ ਆ ਕਿ ਕਿਤੇ ਨਾ ਕਿਤੇ ਉਹਨਾਂ ਕੋਲ ਐਵੀਡੈਂਸ ਹੈਗੇ ਆ। ਤੇ ਉਹ ਉਹ ਚੀਜ਼ਾਂ ਉੱਥੇ ਦੀ ਜਨਤਾ ਨੂੰ ਪਤਾ ਸੀ, ਉਹ ਤਾਂ ਕਰਕੇ ਕੁਛ ਇਹਦਾ ਬਿਹੇਵੀਅਰ, ਜਿਹੜਾ ਇਹਦਾ ਬਿਹੇਵੀਅਰ ਰਿਹਾ ਹਮੇਸ਼ਾ ਜਨਤਾ ਦੇ ਪ੍ਰਤੀਕ ਜਿਹੜਾ ਰਿਹਾ, ਉਹਨਾਂ ਦੇ ਪ੍ਰਤੀ ਹਮੇਸ਼ਾ ਇਹਨੇ ਮਿਸਬਿਹੇਵ ਕੀਤਾ ਸਾਰਿਆਂ ਨਾਲ। ਇਹਦਾ ਬੋਲਣ ਦਾ ਤਰੀਕਾ, ਇਹ ਸਾਰੀ ਚੀਜ਼ਾਂ ਇਹ 'ਤੇ ਭਾਰੀ ਪਈ ਕਿ ਸ਼ਾਇਦ ਜੇ ਬੀਜੇਪੀ ਕਿਸੇ ਔਰ ਨੂੰ ਖੜਾ ਕਰ ਦਿੰਦੀ ਤਾਂ ਸ਼ਾਇਦ ਇਹ ਸੀਟ ਕੱਢ ਲੈਂਦੀ।
ਇਹ ਚੀਜ਼ਾਂ ਤਾਂ ਫਿਰ ਪਹਿਲਾਂ ਵੀ ਹੋਣੀਆਂ ਸੀਗੀਆਂ। ਕਿ ਪਹਿਲਾਂ ਫਿਰ ਉਹ ਇਸ ਕਰਕੇ ਜਿੱਤ ਗਏ ਕਿਉਂਕਿ ਆਮ ਆਦਮੀ ਪਾਰਟੀ ਦੀ ਸਪੋਰਟ ਸੀ, ਜਾਂ ਕਹਿ ਦਈਏ ਕਿ ਸ਼ੀਤਲ ਅੰਗੁਰਾਲ ਦੇ ਕੋਲ ਜਲੰਧਰ ਵੈਸਟ ਦੇ ਵਿੱਚ ਹੁੰਦਿਆਂ ਸੁੰਦਿਆਂ ਇੰਨੀ ਵੋਟ ਹੈ ਹੀ ਨਹੀਂ, ਤੇ ਜੇ ਪਿਛਲੀ ਵਾਰੀ ਜਿੱਤੇ ਹੈ ਤਾਂ ਸਿਰਫ ਔਰ ਸਿਰਫ ਆਮ ਆਦਮੀ ਪਾਰਟੀ ਕਰਕੇ ਜਿੱਤੇ ਨੇ?
ਦੇਖੋ, ਸ਼ੀਤਲ ਅੰਗੁਰਾਲ ਦਾ ਜੇ ਮੈਂ ਵੇਖਿਆ ਸੀ ਤੇ ਸ਼ੀਤਲ ਅੰਗੁਰਾਲ ਮੈਨੂੰ ਜਿਹੜੇ ਆਪਣੇ ਵਿਧਾਨ ਸਭਾ ਦੇ ਚੁਣਾਵ ਸੀ, ਜਦੋਂ ਆਮ ਆਦਮੀ ਪਾਰਟੀ ਆਈ, ਉਸ ਤੋਂ ਪਹਿਲੇ ਮੈਨੂੰ ਕਿਤੇ ਦੇਖਿਆ ਨਹੀਂ ਸੀ। ਇਹ ਸੋਇਆ ਹੋਇਆ ਸੀ, ਸਾਇਲੈਂਟ ਸੀ। ਅਚਾਨਕ ਹੀ ਇਹ ਆਮ ਆਦਮੀ ਪਾਰਟੀ ਤੇ ਜਿੱਦਾਂ ਹੀ ਆਇਆ, ਇਸ ਤੋਂ ਪਹਿਲੇ ਮੈਂ ਸੁਣਿਆ ਕਿ ਬੀਜੇਪੀ 'ਚ ਰਿਹਾ, ਬਟ ਬੀਜੇਪੀ 'ਚ ਰਹਿਣ ਤੋਂ ਬਾਅਦ ਇੱਕ ਕਾਰਜਕਰਤਾ ਸੀ, ਸਾਇਲੈਂਟ ਹੋ ਗਿਆ। ਉਸ ਤੋਂ ਬਾਅਦ ਇਹ ਫਿਰ ਦੁਬਾਰਾ ਉਭਰਿਆ ਤੇ ਇਸ ਉਸ 'ਚ ਆਇਆ। ਤਾਂ ਮੈਨੂੰ ਇਹਦੀ ਇੰਨੀ ਵਾਰੀ ਮੈਂ ਜਿੰਨਾ ਕਿ ਇਹਨੂੰ ਜਾਣਦੀ ਹਾਂ, ਇਹ ਢਾਈ ਸਾਲ ਇਹਨੂੰ ਵੇਖਿਆ, ਤੇ ਜਿਹੜਾ ਮੈਂ ਇਹਨੂੰ ਢਾਈ ਸਾਲ ਵੇਖਿਆ, ਮੈਂ ਤਾਂ ਕਦੀ ਇਹਨੂੰ ਬਿਹੇਵ ਕਰਦਾ ਵੇਖਿਆ ਹੀ ਨਹੀਂ। ਹਮੇਸ਼ਾ ਮਿਸਬਿਹੇਵ ਹੀ ਕੀਤਾ ਇਹਨੇ। ਮੈਂ ਤਾਂ ਕਦੀ ਮਤਲਬ ਇਹਦੀ ਸਟੇਟਮੈਂਟ ਜਾਂ ਇਹਦੇ ਬੋਲਣ ਦਾ ਤਰੀਕਾ ਜਾਂ ਜੋ ਵੀ ਐਕਸ ਵਾਈ ਜ਼ੈਡ ਮੇਰੀ ਜਿੰਨੀ ਵੀ ਐਕਟੀਵਿਟੀਜ਼ ਮੈਂ ਆਪਣੇ ਉਸ 'ਚ ਦੇਖੀ, ਮੈਨੂੰ ਕਿਤੇ ਵੀ ਉਹਤੇ ਪੋਜ਼ੀਟਿਵਿਟੀ ਨਜ਼ਰ ਨਹੀਂ ਆਈ। ਦੂਜੀ ਗੱਲ, ਇਹ ਗੱਲ ਤੁਸੀਂ ਕਹਿੰਦੇ ਹੋ ਕਿ ਇਹਦੀ ਵੋਟਾਂ ਨਹੀਂ ਸੀ। ਵੋਟਾਂ ਦੇਖੋ ਲੋ, ਉਦੋਂ ਇੱਕ ਹਵਾ ਚੱਲੀ ਸੀ ਆਮ ਆਦਮੀ ਪਾਰਟੀ ਦੀ ਬਦਲਾਵ ਨੂੰ ਲੈ ਕੇ। ਉਦੋਂ ਜਿੰਨੇ ਵੀ ਲੀਡਰ ਆਮ ਆਦਮੀ ਪਾਰਟੀ ਨੇ ਖੜੇ ਕੀਤੇ ਆ, ਮੈਕਸਿਮਮ ਸੀਟਾਂ ਲੈ ਕੇ ਗਈ ਹੈ। ਉਹ ਇੱਕ ਬਦਲਾਵ ਨੂੰ ਲੈ ਕੇ, ਕਿਉਂਕਿ ਜਨਤਾ ਕਿਤੇ ਨਾ ਕਿਤੇ ਪਰੇਸ਼ਾਨ ਸੀ ਕਾਂਗਰਸ ਦੀ ਸਰਕਾਰ ਤੋਂ, ਕਾਂਗਰਸ ਸਰਕਾਰ ਚੱਲਦੀ ਆ ਰਹੀ ਸੀ। ਉਸ ਤੋਂ ਬਾਅਦ ਕੁਝ ਸਾਨੂੰ ਨੁਕਸਾਨ ਜਿਹੜੀ ਸ਼੍ਰੋਮਣੀ ਅਕਾਲੀ ਦਲ ਨੂੰ ਜਾਂ ਜਦੋਂ ਗਠਬੰਧਨ 'ਚ ਅਸੀਂ ਬੀਜੇਪੀ ਦੇ ਨਾਲ ਹੀ ਸੀ, ਸਾਨੂੰ ਨੁਕਸਾਨ ਹੋਇਆ ਕਿਸਾਨਾਂ ਕਰਕੇ, ਜਿਹੜਾ ਉਸ ਸਮੇਂ ਕਿਸਾਨਾਂ ਦਾ ਇੱਕ ਮੁਹਿੰਮ ਚੱਲ ਰਹੀ ਸੀ, ਹੈ ਨਾ? ਤੋ ਕਾਂਗਰਸ ਨੂੰ ਨਹੀਂ ਚਾਹੁੰਦੀ ਸੀ ਜਨਤਾ, ਇਸ ਲਈ ਉਹਨਾਂ ਨੇ ਆਪਸ਼ਨਲੀ ਆਮ ਆਦਮੀ ਪਾਰਟੀ ਦੇ ਨੂੰ ਜਿਤਾਤਾ। ਤੇ ਹਵਾ ਸੀ ਉਹ, ਸ਼ੀਤਲ ਅੰਗੁਰਾਲ ਦੇ ਕੋਲ ਵੋਟ ਨਹੀਂ ਸੀ।
ਐਤਕੀ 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 ਵੀ ਹਵਾ ਸੀਗੀ ਜਾਂ ਫਿਰ ਮਹਿੰਦਰ ਭਗਤ ਤੋਂ ਸੱਚੀ ਲੋਕਾਂ ਨੂੰ ਆਸ ਹੈ?
ਦੇਖੋ, ਮੈਂ ਜਨਤਾ ਬੜੀ ਹੀ ਸਮਾਰਟ ਹੋ ਗਈ ਹੈ ਹੁਣ। ਮੋਹਿੰਦਰ ਭਗਤ ਦਾ ਮੈਨੂੰ ਪਤਾ ਨਹੀਂ, ਲੇਕਿਨ ਕਿਤੇ ਨਾ ਕਿਤੇ ਜਨਤਾ ਨੇ ਇਹ ਸੋਚਿਆ ਕਿ ਢਾਈ ਸਾਲ ਦੀ ਹੈਗੀ ਹੈ, ਜੇ ਆਪਾਂ ਲੋਕਲ ਜਿਹੜੀ ਪਾਰਟੀ ਇਸ ਸਮੇਂ ਹੈਗੀ ਹੈ, ਮੌਜੂਦਾ ਸਰਕਾਰ ਹੈਗੀ ਆ, ਅਸੀਂ ਉਹਦਾ ਹੀ ਲੀਡਰ ਜਿਤਾ ਦਿੰਦੇ ਕਿ ਸਾਡੇ ਕੁਝ ਕੰਮ ਬਣ ਜਾਣ, ਕਿਉਂਕਿ ਸ਼ੀਤਲ ਅੰਗੁਰਾਲ ਕੰਮ ਨਹੀਂ ਕਰ ਰਿਹਾ ਸੀ। ਹੁਣ ਜਦੋਂ ਸੀਐਮ ਆ ਕੇ ਪ੍ਰਚਾਰ ਕਰਦਾ ਹੈ, ਸੀਐਮ ਦੀ ਵਾਈਫ ਆ ਕੇ ਪ੍ਰਚਾਰ ਕਰਦੀ ਆ, ਤਾਂ ਇਹ ਤਾਂ ਨੈਚੁਰਲੀ ਸੀਐਮ ਆ ਕੇ ਕਮਿਟਮੈਂਟਸ ਕਰ ਰਿਹਾ ਤੇ ਸਾਰੇ ਕੰਮ ਸੀਐਮ ਨੇ ਕਰਨੇ ਆ। ਤੇ ਕਿਤੇ ਨਾ ਕਿਤੇ ਤੁਸੀਂ ਮੰਨੋਗੇ, ਭਗਵੰਤ ਮਾਨ ਆ ਕੇ, ਪਹਿਲੇ ਤੇ ਬੜੀ ਹੈਰਾਨੀ ਦੀ ਗੱਲ ਆ ਕਿ ਇੱਕ ਸੀਐਮ ਨੂੰ ਇੱਕ ਐਮਐਲਏ ਲਿਆ ਕੇ ਪ੍ਰਚਾਰ ਕਰਨ ਦੀ ਲੋੜ ਪੈ ਗਈ। ਤੇ ਇਹ ਮਤਲਬ ਕਿਤੇ ਨਾ ਕਿਤੇ ਇਹਨਾਂ ਨੇ ਸੀਟ ਜਿੱਤ ਤਾਂ ਲਈ ਹੈ, ਲੇਕਿਨ ਇਹਨਾਂ ਨੇ ਆਪਣਾ ਲੈਵਲ ਬਹੁਤ ਡਾਊਨ ਕਰ ਲਿਆ। ਇੱਕ ਸੀਐਮ ਆ ਕੇ ਪ੍ਰਚਾਰ ਕਰ ਰਿਹਾ, ਪੂਰਾ ਟਾਈਮ ਆ ਕੇ ਬੈਠ ਰਿਹਾ, ਸੋਚੋ ਕਿੰਨੀ ਮਤਲਬ ਉਹਦੇ ਲਈ ਇੱਕ ਟਾਸਕ ਸੀ ਇਹ, ਕਿਉਂਕਿ ਉਹ ਵੀ ਇਨਸਿਕਿਉਰ ਸੀ ਕਿ ਆਪਾਂ ਇਹ ਸੀਟ ਸ਼ਾਇਦ ਹਾਰ ਸਕਦੇ ਆ, ਉਹ ਇਨਸਿਕਿਉਰ ਸੀ।
ਲੈਵਲ ਡਾਊਨ ਦੀ ਗੱਲ ਹੋਈ ਹੈ, ਮੈਂ ਅਕਾਲੀ ਦਲ ਦਾ ਵੀ ਜ਼ਿਕਰ ਕਰਨਾ ਚਾਹੁੰਦਾ, ਕਿਉਂਕਿ ਅਕਾਲੀ ਦਲ ਨੂੰ ਜਿੰਨੀਆਂ ਵੋਟਾਂ ਪਈਆਂ ਨੇ ਐਤਕੀ ਜਲੰਧਰ ਵੈਸਟ ਤੋਂ, ਮਹਿਜ਼ ਬਾਰਾਂ ਸੌ ਬਤਾਲੀ ਵੋਟਾਂ ਜ਼ਮਾਨਤ ਤਾਂ ਬੜੇ ਚਿਰ ਦੀ ਜ਼ਬਤ ਹੋ ਗਈ ਸੀ ਕਹਿੰਦੇ, ਇਹ ਤਾਂ ਪੱਚੀ ਸੌ ਜਿਹੜੀ ਗੱਲ ਕਹੀ ਗਈ ਸੀ, ਪੱਚੀ ਸੌ ਵੀ ਨਹੀਂ ਪਹੁੰਚੇ, ਇਹ ਤਾਂ ਪਹਿਲਾਂ ਹੀ ਰੁਕ ਗਏ। ਅਕਾਲੀ ਦਲ ਦਾ ਕੀ ਤੁਸੀਂ ਦੇਖਦੇ ਪਏ ਹੋ, ਕਿੱਥੇ ਜਾ ਕੇ ਖੜ ਗਿਆ ਅਕਾਲੀ ਦਲ?
ਮੈਨੂੰ ਲੱਗਦਾ ਇਹ ਸਵਾਲ ਤੁਹਾਨੂੰ ਬੀਬੀ ਜਗੀਰ ਕੌਰ ਤੋਂ ਕਰਨਾ ਚਾਹੀਦਾ ਸੀ, ਕਿਉਂਕਿ ਬੀਬੀ ਜਗੀਰ ਕੌਰ ਦਾ ਹੀ ਉਹ ਮੈਂ ਕਹਾਂਗੀ ਕੈਂਡੀਡੇਟ ਸੀ, ਕਿਉਂਕਿ ਸਾਡੀ ਪਾਰਟੀ ਨੇ ਤੱਕੜੀ ਤੋਂ ਲੜ ਰਹੇ ਸੀ।
ਕੈਂਡੀਡੇਟ ਤਾਂ ਤਕੜੀ ਤੋਂ ਹੀ ਲੜਦੇ ਪਏ ਸੀ।
ਇਸ ਚੀਜ਼ ਨੂੰ ਦੋ ਰਾਏ ਨਹੀਂ ਆ, ਇਹ ਸਿਰਫ ਮਿਸ ਕਮਿਊਨੀਕੇਸ਼ਨ ਔਰ ਮਿਸ ਅੰਡਰਸਟੈਂਡਿੰਗ ਦੇ ਵਿੱਚ ਹੋਇਆ। ਮੈਂ ਕਿਉਂਕਿ ਮੈਂ ਖੁਦ ਇਸ ਚੀਜ਼ ਦੀ ਮੈਂ ਪਹਿਲੇ ਹੀ ਬੋਲ ਚੁੱਕੀ ਹਾਂ ਕਿ ਸਾਨੂੰ ਅੱਧੀ ਗੱਲਾਂ ਦੱਸੀਆਂ ਗਈਆਂ ਸੀ ਬੀਬੀ ਜੀ ਕੇ ਦੁਆਰਾ, ਕਿ ਬੀਬੀ ਜੀ ਨੇ ਦੱਸਿਆ ਸੀ ਕਿ ਬਾਦਲ ਸਾਹਿਬ ਕਹਿ ਰਹੇ ਕਿ ਅਸੀਂ ਗਠਬੰਧਨ ਕਰ ਲੈਂਦੇ ਹਾਂ, ਅਸੀਂ ਗਠਬੰਧਨ ਕਰ ਲੈਂਦੇ ਹਾਂ, ਇੱਕ ਸੀਟ ਤੇ ਕਰ ਲੈਂਦੇ ਹਾਂ। ਅਸੀਂ ਕਿਹਾ ਇੱਕ ਸੀਟ ਤੇ ਕਿਉਂ ਕਰਨਾ? ਪਰ ਗੱਲ ਇਹ ਹੋਈ ਸੀ, ਬਾਦਲ ਸਾਹਿਬ ਨੇ ਕਿਹਾ ਸੀ ਅਸੀਂ ਪੰਜਾਂ ਸੀਟਾਂ 'ਚ ਕਰ ਲੈਂਦੇ ਹਾਂ। ਜੇ ਸਾਨੂੰ ਵੀ ਪਤਾ ਹੁੰਦੀ ਤਾਂ ਇਹ ਸ਼ਾਇਦ ਇਹ ਅਸੀਂ ਸਮਰਥਨ ਦੇਣਾ ਹੀ ਸੀ। ਪਰ ਇਸ ਵਾਰੀ ਇਸ ਇਹ ਜੋ ਇਲੈਕਸ਼ਨ ਸੀ ਨਾ, ਤੁਸੀਂ ਮੈਂ ਇਹੀ ਕਵਾਂਗੀ ਕਿ ਮੈਂ ਇਹ ਹੈਰਾਨ ਆ ਕਿ ਬੀਬੀ ਜਗੀਰ ਕੌਰ ਨੇ ਕੈਂਡੀਡੇਟ ਪਸੰਦ ਕੀਤਾ, ਬੀਬੀ ਜਗੀਰ ਕੌਰ ਨੇ ਕੈਂਪੇਨ ਕੀਤੀ, ਤੇ ਇਹ ਕਿਤੇ ਨਾ ਕਿਤੇ ਇਹ ਹਾਰ ਤਾਂ ਬੀਬੀ ਜਗੀਰ ਕੌਰ ਦੀ ਹੈ। ਲੋਗੋ ਭਾਵੇਂ ਸਾਡਾ ਯੂਜ਼ ਕਰ ਰਹੇ ਸੀ, ਕਿਉਂਕਿ ਉਹ ਵਾਪਿਸ ਲੈਣ ਦਾ ਸਮਾਂ ਖਤਮ ਹੋ ਚੁੱਕਾ ਸੀ, ਔਰ ਜੇ ਟਾਈਮਲੀ ਹੁੰਦਾ ਤਾਂ ਅਸੀਂ ਸ਼ਾਇਦ ਉਹ ਵਾਪਿਸ ਲੈ ਵੀ ਲੈਂਦੇ।
ਲੋਗੋ ਲੋਗੋ ਜੇ ਤੁਹਾਡਾ ਯੂਜ਼ ਕਰ ਰਹੇ ਸੀ ਤਾਂ ਸੁਭਾਵਿਕ ਤੌਰ ਦੇ ਉੱਤੇ ਤੁਹਾਡੀ ਸਾਖ ਵੀ ਕਿਤੇ ਨਾ ਕਿਤੇ ਕਮਜ਼ੋਰ ਹੋਈ ਹੈ। ਜਲੰਧਰ ਵੈਸਟ ਦੇ ਲੋਕਾਂ 'ਚ ਆਹ ਹੋ ਗਿਆ ਕਿ ਭਾਈ ਅਕਾਲੀ ਦਲ ਦੀ ਤਕੜੀ ਇੱਥੇ ਬੜੀ ਬੁਰੀ ਤਰ੍ਹਾਂ ਸ਼ਰਮਨਾਕ ਹਾਰ ਹਾਰੀ ਹੈ।
ਮੈਂ ਫਿਰ ਤੁਹਾਨੂੰ ਕਿਹਾ ਕਿ ਜਨਤਾ ਜਨਾਰਦਨ ਸਮਝਦਾਰ ਹੋ ਗਈ ਹੈ। ਜਿਹੜੀ ਵੋਟਾਂ ਪਈਆਂ ਉਹ ਸਾਡੇ ਪੱਕੇ ਵੋਟਰ ਹੈ, ਪੱਕੇ ਵੋਟਰ ਆ ਆਪ, ਮਤਲਬ ਉਹ ਪੱਕੇ ਵੋਟਰ।
ਬਾਰਾਂ ਸੌ ਬਤਾਲੀ।
ਦੇਖੋ, ਹਰ ਇੱਕ ਪਾਰਟੀ ਦੇ ਕੁਝ ਵੋਟਰਸ ਪੱਕੇ ਹੁੰਦੇ ਆ, ਜਿਹੜੇ ਪੱਕੇ। ਆਪਾਂ ਦੇਖੋ ਪ੍ਰਚਾਰ ਨਹੀਂ ਕੀਤਾ। ਤੁਸੀਂ ਦੇਖਿਆ ਸਾਡੀ ਪਾਰਟੀ ਦੇ ਜਿਹੜੇ ਮੇਨ ਕਾਰਜਕਰਤਾ ਹੈਗੇ ਆ, ਮੇਨ ਵਰਕਰ ਹੈਗੇ ਆ, ਉਹ ਤੁਹਾਨੂੰ ਨਜ਼ਰ ਆਏ ਕਿਤੇ? ਨਹੀਂ ਨਜ਼ਰ ਆਏ ਨਾ। ਜਦੋਂ ਮੈਂ ਹੀ ਕਿਤੇ ਵੋਟ ਮੰਗਣ ਨਹੀਂ ਗਈ ਜਾਂ ਸਾਡਾ ਪ੍ਰਚਾਰ ਇੰਨੀ ਤਰੀਕੇ ਨਾਲ ਅਸੀਂ ਨਹੀਂ ਕਰ ਪਾਏ, ਕਿਉਂਕਿ ਕੁਝ ਤੁਹਾਨੂੰ ਪਤਾ ਸਾਡੀ ਪਾਰਟੀ ਦੇ ਵਿੱਚ ਥੋੜ੍ਹੀ ਜਿਹੀ ਹੁਣ ਦਿੱਕਤਾਂ ਚੱਲ ਰਹੀ ਹੈ, ਪਰਿਵਾਰ 'ਚ ਚੱਲਦੀਆਂ।
ਜੇ ਜੇ ਇਹ ਕਹਿ ਦਈਏ ਫਿਰ ਕਿ ਤੁਸੀਂ ਮਾੜੇ ਸਮੇਂ ਦੇ ਵਿੱਚ ਆਪਣੇ ਕੈਂਡੀਡੇਟ ਨੂੰ ਇਕੱਲਿਆਂ ਛੱਡ ਦਿੱਤਾ, ਫਿਰ ਇਹ ਵੀ ਇਹ ਵੀ ਇੱਕ ਪਰਸਪੈਕਟਿਵ ਬਣਦਾ।
ਮੈਂ ਫਿਰ ਤੁਹਾਨੂੰ ਕਹਿ ਰਹੀ ਹਾਂ ਕਿ ਅਸੀਂ ਆਪਣੇ ਕੈਂਡੀਡੇਟ ਨੂੰ, ਜੇ ਸਾਡਾ ਕੋਈ ਵੀ ਇਹ ਪਾਰਟੀ ਲੀਡ ਕਰਦੀ ਹੈ, ਉਹ ਲੀਡ ਉੱਪਰੋਂ ਹੁੰਦੀ ਲੀਡਰਸ਼ਿਪ ਤੋਂ, ਹੈ ਨਾ। ਪ੍ਰਧਾਨ ਜੀ ਨੇ ਜਦੋਂ ਕੈਂਡੀਡੇਟ ਦਾ ਅਸੀਂ ਕਹਿ ਹੀ ਦਿੱਤਾ, ਪ੍ਰਧਾਨ ਜੀ ਨੇ ਕਹਿਤਾ ਸੀ, ਪ੍ਰਧਾਨ ਜੀ ਦੇ ਖਿਲਾਫ ਕਿੱਦਾਂ ਜਾ ਸਕਦੇ ਸੀ? ਨਹੀਂ ਜਾ ਸਕਦੇ ਸੀ ਨਾ। ਜੇ ਪ੍ਰਧਾਨ ਜੀ ਉਹਨੂੰ ਆਰਡਰ ਕਰਦੇ, ਅਸੀਂ ਪੂਰਾ ਉੱਥੇ ਸਮਰਥਨ ਦੇਣਾ ਸੀ, ਪ੍ਰਚਾਰ ਕਰਨਾ ਸੀ। ਇੱਥੇ ਉਹਨਾਂ ਨੇ ਬਗਾਵਤ ਕੀਤੀ ਪਾਰਟੀ ਨਾਲ। ਕੈਂਡੀਡੇਟ ਤਾਂ ਉਹ ਬਣ ਗਏ, ਪਰ ਪਾਰਟੀ ਨਾਲ ਬਗਾਵਤ ਕੀਤੀ।
ਨਹੀਂ, ਇੱਥੇ ਫਿਰ ਸੁਖਬੀਰ ਸਿੰਘ ਬਾਦਲ ਨੇ ਜਾਂ ਸ਼੍ਰੋਮਣੀ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਨੇ ਆਪਣੀ ਈਗੋ ਸੈਟੀਸਫਾਈ ਕੀਤੀ ਹੈ ਜਾਂ ਫਿਰ ਇਹ ਕੋਈ ਨਿੱਜੀ ਵਿਵਾਦ ਸੀਗਾ ਜਿਹੜਾ ਇੱਥੇ ਤੱਕ ਪਹੁੰਚ ਗਿਆ?
ਦੇਖੋ, ਇਟਸ ਮੈਂ ਇਹ ਇਹ ਕਵਾਂਗੀ ਈਗੋ ਦੀ ਇੱਥੇ ਕੋਈ ਗੱਲ ਨਹੀਂ ਹੈ, ਨਾ ਹੀ ਇੱਥੇ ਕੋਈ ਨਿੱਜੀ ਹੈ। ਬੀਬੀ ਜਗੀਰ ਕੌਰ ਜੀ ਤੋਂ ਮੈਂ ਖੁਦ ਹੈਰਾਨ ਆ। ਉਹਨਾਂ ਨੇ ਜੇ ਟਿਕਟ ਦਵਾਈ ਸੀ ਤਾਂ ਉਹਨਾਂ ਨੂੰ ਪੇਸ਼ੈਂਸ ਰੱਖਣੇ ਚਾਹੀਦੇ ਸੀ। ਉਹਨਾਂ ਨੂੰ ਬਾਦਲ ਸਾਹਿਬ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ, ਉਹ ਨਹੀਂ ਚਲਾਉਣੀ ਚਾਹੀਦੀ ਸੀ। ਉਹ ਕਿਤੇ ਨਾ ਕਿਤੇ ਉਹ ਸਾਰਾ ਨੈਗੇਟਿਵ ਇੰਪੈਕਟ ਗਿਆ, ਪਾਰਟੀ ਦਾ ਬਹੁਤ ਨੁਕਸਾਨ ਹੋਇਆ, ਇਹਨਾਂ ਕਰਕੇ ਹੋਇਆ। ਇਹਨਾਂ ਨੇ ਪਾਰਟੀ ਨੂੰ, ਇਹ ਚਾਹੁੰਦੇ ਸੀ ਕਿ ਅਸੀਂ ਉਠਾਉਣਾ ਚਾਹ ਰਹੇ ਹਾਂ, ਇਹ ਦਿਖਾ ਤਾਂ ਇਹੀ ਰਹੇ ਸੀ, ਲੇਕਿਨ ਇਹਨਾਂ ਨੇ ਪਾਰਟੀ ਨੂੰ ਉਲਟਾ ਡਾਊਨ ਕਰਤਾ।
ਇੱਥੇ ਇੱਕ ਹੋਰ ਚੀਜ਼ ਪੁੱਛਣੀ ਚਾਹੁੰਦਾ, ਇਹ ਉਸ ਵੇਲੇ ਨਾ ਪੀਕ ਟਾਈਮ ਸੀਗਾ ਜਦੋਂ ਬੀਬੀ ਸੁਰਜੀਤ ਕੌਰ ਕਹਿੰਦੇ ਸੀ ਕਿ ਮੈਂ ਲੜਨੀ ਲੜਨੀ ਹੈ, ਤੇ ਉਸ ਪੀਕ ਟਾਈਮ ਦੇ ਉੱਤੇ ਨਾ ਮੌਕਾ ਸੰਭਾਲਿਆ ਵੀ ਜਾ ਸਕਦਾ ਸੀ। ਬਾਰਾਂ ਸੌ ਬਤਾਲੀ ਜਿਹੜੇ ਰਹਿ ਗਏ ਸੀਗੇ ਉਹ ਵੱਧ ਵੀ ਸਕਦੇ ਸੀਗੇ ਜੇ ਸਾਰੀ ਪਾਰਟੀ ਰਲ ਕੇ ਮਿਹਨਤ ਕਰਦੀ, ਘੱਟੋ ਘੱਟ ਆਪਣੀ ਪਾਰਟੀ ਦਾ ਸਿੰਬਲ ਸਟਰੋਂਗ ਹੁੰਦਾ, ਥੋੜ੍ਹਾ ਬਹੁਤਾ ਤਾਂ ਹੁੰਦਾ, ਕਿਉਂਕਿ ਪਹਿਲੀ ਵਾਰ ਇਸ ਕਨਸਟੀਟੂਐਂਸੀ ਤੋਂ ਆਪ ਸ਼੍ਰੋਮਣੀ ਅਕਾਲੀ ਦਲ ਲੜਦਾ ਪਿਆ ਸੀਗਾ ਆਪਣੇ ਬਲਬੂਤੇ ਦੇ ਉੱਤੇ। ਪਰ ਜਦੋਂ ਲੋੜ ਪਈ ਉਦੋਂ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਤਾਂ ਦੂਰ, ਜਿਹੜੀ ਲੋਕਲ ਲੀਡਰਸ਼ਿਪ ਸੀ ਉਹ ਵੀ ਨਾਲ ਆ ਕੇ ਨਹੀਂ ਖੜੀ, ਤੇ ਉੱਥੇ ਕਿਤੇ ਨਾ ਕਿਤੇ ਲੋਕਾਂ ਨੂੰ ਇਹ ਹੈਗਾ ਰੰਜ ਕਿ ਸ਼੍ਰੋਮਣੀ ਅਕਾਲੀ ਦਲ ਨੇ ਆਪਣਿਆਂ ਦਾ ਹੀ ਸਾਥ ਛੱਡਤਾ।
ਸਾਡੇ ਮ, ਤੁਸੀਂ ਪਰਸੈਂਟੇਜ ਵੇਖੀ ਹੋਣੀ, ਵੋਟ ਪਰਸੈਂਟੇਜ ਘਟੀ ਆ। ਜੇ ਆਪਾਂ ਐਮਪੀ ਦੇ ਇਲੈਕਸ਼ਨ ਦੇ ਉੱਤੇ ਜਾਈਏ ਤਾਂ ਸਾਡੇ ਵੋਟਰਸ ਕਿਤੇ ਨਾ ਕਿਤੇ ਉਹਨਾਂ ਨੇ ਵੋਟਸ ਪਾਉਣ ਉਹ ਗਏ ਨਹੀਂ। ਗੱਲ ਇਹ ਸੀ ਕਿ ਉਹ ਤੱਕੜੀ ਨੂੰ ਪਾਉਣਾ ਚਾਹੁੰਦੇ ਸੀ, ਉਹ ਤੱਕੜੀ ਚੋਣ ਨਿਸ਼ਾਨ। ਲੇਕਿਨ ਇੱਕ ਪਾਸੇ ਇਹ ਵੀ ਵੇਖਿਆ ਜਾਏ ਕਿ ਤੱਕੜੀ ਚੋਣ ਨਿਸ਼ਾਨ ਤੇ ਜਿਹੜਾ ਕੈਂਡੀਡੇਟ ਖੜਾ ਸੀ, ਉਹ ਕੈਂਡੀਡੇਟ ਡਿਜ਼ਰਵ ਕਰਦਾ ਸੀ ਨਹੀਂ ਕਰਦਾ ਸੀ, ਉਹ ਬਾਅਦ ਦੀ ਗੱਲ ਹੈ, ਲੇਕਿਨ ਕਿਤੇ ਨਾ ਕਿਤੇ ਪਾਰਟੀ ਚਾਹੁੰਦੀ ਨਹੀਂ ਸੀ।
ਮਤਲਬ ਤਕੜੀ
ਦੇਖੋ, ਪਾਰਟੀ ਤੋਂ ਖਿਲਾਫ ਆਪਾਂ, ਪਾਰਟੀ ਪ੍ਰਧਾਨ ਤੋਂ ਖਿਲਾਫ ਆਪਾਂ ਨਹੀਂ ਜਾ ਸਕਦੇ ਸੀ, ਇਸ ਕਰਕੇ ਆਪਾਂ ਸਮਰਥਨ ਨਹੀਂ ਦਿੱਤਾ, ਕਿਉਂਕਿ ਪਾਰਟੀ ਪ੍ਰਧਾਨ ਦਾ ਆਰਡਰ ਜਦੋਂ ਆ ਗਿਆ ਸੀ ਕਿ ਆਪਾਂ ਬੀਐਸਪੀ ਦੇ ਨਾਲ ਗਠਬੰਧਨ ਕਰਨਾ ਹੈ, ਉਸ ਤੋਂ ਬਾਅਦ ਬੀਬੀ ਜਗੀਰ ਕੌਰ ਨੇ ਟਿਕਟ ਅਨਾਉਂਸ ਕਰ ਦਿੱਤੀ ਹੈ। ਇਹ ਬੋਲ ਕੇ ਸਾਨੂੰ ਜਦੋਂ ਇਨਫੋਰਮੇਸ਼ਨ ਹੀ ਪਾਰਟੀ ਦੇ ਬਾਦਲ ਸਾਹਿਬ ਨੇ ਇਹ ਕਿਹਾ ਸੀ ਲੋਕਲ ਲੀਡਰਸ਼ਿਪ ਨਾਲ ਗੱਲ ਕਰਿਆ ਕੀਤੀ ਜਾਵੇ ਔਰ ਉਹਨਾਂ ਨਾਲ ਇਹਨਾਂ ਨੂੰ ਡਿਸਕਸ ਕੀਤਾ ਜਾਵੇ ਕਿ ਪੰਜ ਸੀਟਾਂ ਤੋਂ ਅਸੀਂ ਗਠਬੰਧਨ ਕਰਕੇ ਲੜਨਾ ਹੈ। ਜੇ ਲੜਦੇ ਆਏ ਵੀ ਹੈ, ਕੋਈ ਵੱਡੀ ਗੱਲ ਤਾਂ ਸੀ ਨਹੀਂ, ਅਸੀਂ ਸ਼ੁਰੂ ਤੋਂ ਲੜਦੇ ਆਏ ਆ। ਤੇ ਉਸ ਤੋਂ ਬਾਅਦ ਬੀਬੀ ਨੇ ਹਾਫ ਇਨਫੋਰਮੇਸ਼ਨ ਸਾਡੇ ਕੋਲ ਪਹੁੰਚਾਈ ਹੈ ਤੇ ਇਹਨੂੰ ਟਿਕਟ ਦਵਾਈ। ਫਿਰ ਜਦੋਂ ਬਾਦਲ ਸਾਹਿਬ ਵਾਪਸ ਆਏ, ਗੱਲ ਕਲੀਅਰ ਹੋਈ, ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਵਾਪਸ ਲੈ ਲਓ, ਅਸੀਂ ਕਮਿਟਮੈਂਟ ਕਰ ਚੁੱਕੇ ਬੀਐਸਪੀ ਨੂੰ। ਲੇਕਿਨ ਉਹ ਇੰਨਾ ਮਿਸ, ਮਤਲਬ ਮੈਂ ਕਹਾਂਗੀ ਖਿਚੜੀ ਜਿਹੀ ਪੱਕ ਗਈ ਆ ਤੇ ਸਾਰੇ ਕੀ ਸਾਰੇ ਜ਼ਿੰਮੇਵਾਰੀ, ਦੇਖੋ ਬੀਬੀ ਜਗੀਰ ਕੌਰ ਸੀਨੀਅਰ ਲੀਡਰ ਹੈਗੇ ਆ, ਜਿੰਨੇ ਉੱਥੇ ਸਮਰਥਨ ਦੇ ਰਹੇ ਸੀ ਸਭ ਸੀਨੀਅਰ, ਸਾਨੂੰ ਗੱਲਾਂ ਨਹੀਂ ਪਤਾ ਸੀ, ਲੋਕਲਸ਼ਿਪ ਨੂੰ ਨਹੀਂ ਪਤਾ ਸੀ। ਜਿਹੜੀ ਕਮੇਟੀ ਦੇ ਮੈਂਬਰ ਬਣੇ ਸੀ ਬੀਬੀ ਜੀ ਔਰ ਵਡਾਲਾ ਜੀ, ਇਹਨਾਂ ਨੂੰ ਤਾਂ ਗੱਲਾਂ ਪਤਾ ਸੀ ਨਾ, ਪਰ ਇਹਨਾਂ ਨੇ ਆਪਣੀ ਲੱਤ ਉੱਤੇ ਰੱਖਣ ਨੂੰ ਪਾਰਟੀ ਦਾ ਨੁਕਸਾਨ ਕੀਤਾ। ਇਹ ਸਾਰਾ ਦਾ ਸਾਰਾ ਇਹਨਾਂ ਕਰਕੇ ਹੋਇਆ। ਤੇ ਮੈਂ ਤਾਂ ਹੈਰਾਨ ਆ ਕਿ ਬੀਬੀ ਜੀ ਜਿੱਥੇ ਗੱਲ ਕਰਦੇ ਸੀ ਕਿ ਅਸੀਂ ਪੰਥਕ ਦੀ ਗੱਲ ਕਰ ਰਹੇ ਹਾਂ, ਸ਼੍ਰੋਮਣੀ ਅਕਾਲੀ ਦਲ ਨੂੰ ਅਸੀਂ ਸਟਰੋਂਗ ਕਰਨਾ ਹੈ, ਤੇ ਬੀਬੀ ਜਗੀਰ ਕੌਰ ਨੇ ਇੰਨਾ ਪ੍ਰਚਾਰ ਕੀਤਾ ਤੇ ਵੋਟ ਨਹੀਂ ਪਈ। ਹੈਰਾਨ ਦੀ ਗੱਲ ਹੈ।
ਮੈਂ ਬੜੀ ਮੈਂ ਬੜੀ ਖੁੱਲ੍ਹ ਕੇ ਤੁਹਾਡੇ ਤੋਂ ਗੱਲ ਪੁੱਛਣੀ ਚਾਹੁੰਦਾ ਆ। ਚਲੋ ਵੋਟਾਂ ਵੀ ਪੈ ਗਈਆਂ, ਜਿੰਨੀਆਂ ਵੋਟਾਂ ਪਈਆਂ ਉਹ ਸਭ ਨੇ ਦੇਖ ਲਿਆ, ਪਰ ਤੁਸੀਂ ਕੀ ਕਾਰਨ ਸਮਝਦੇ ਹੋ ਕਿ ਬੀਬੀ ਜਗੀਰ ਕੌਰ ਲਗਾਤਾਰ ਬੀਬੀ ਸੁਰਜੀਤ ਕੌਰ ਦੇ ਉੱਤੇ ਭਰੋਸਾ ਜਤਾਉਂਦੇ ਰਹੇ? ਉਹ ਤਾਂ ਕਹਿੰਦੇ ਕਿ ਬੜਾ ਪੰਥਕ ਪਰਿਵਾਰ ਹੈ, ਲੋਕਾਂ ਦੇ ਵਿੱਚ ਬੜਾ ਰਸੂਖ ਹੈ, ਜਲੰਧਰ ਵੈਸਟ 'ਚ ਬੜਾ ਰਸੂਖ ਹੈ। ਤੁਹਾਨੂੰ ਕੀ ਲੱਗਦਾ ਕਿ ਬੀਬੀ ਸੁਰਜੀਤ ਕੌਰ ਨੂੰ ਅੱਗੇ ਲਿਆਉਣ ਦਾ ਮਕਸਦ ਕੀ ਸੀ? ਕੋਈ ਸੀਗਾ ਮਕਸਦ ਤੁਸੀਂ ਸਮਝਦੇ?
ਆ ਤੁਸੀਂ ਗੱਲ ਕੀਤੀ ਸੀ ਕਿ ਬਾਦਲ ਸਾਹਿਬ ਨੇ ਈਗੋ ਦੀ ਗੱਲ ਕੀਤੀ, ਪਰ ਇਹ ਈਗੋ ਬੀਬੀ ਜਗੀਰ ਕੌਰ ਦੀ ਸੀ।
ਹੂੰ ਅੱਛਾ,
ਇਹ ਉਹਨਾਂ ਨੇ ਸਿਰਫ ਆਪਣੀ ਈਗੋ ਦੇ ਚੱਕਰ 'ਚ ਆਪਣਾ ਪਾਰਟੀ ਦਾ ਆਪਣੀ ਨੁਕਸਾਨ ਕਰ ਲਿਆ।
ਨਹੀਂ ਮੈਂ ਪਲੀਜ਼ ਇਹਨੂੰ ਐਲੈਬੋਰੇਟ ਕਰਿਓ, ਕਰਨਾ ਕੀ ਚਾਹੁੰਦੇ ਸੀ ਉਹ ਤੁਹਾਡੇ ਹਿਸਾਬ ਨਾਲ?
ਤੁਸੀਂ ਸਮਝੋ, ਤੁਹਾਡੇ ਸਾਹਮਣੇ ਖੁੱਲ ਕੇ ਉਹ ਕਹਿ ਰਹੇ ਪ੍ਰਧਾਨ ਨੂੰ ਹਟਾਓ, ਖੁੱਲ ਕੇ ਬਹੁਤ ਕੁਝ ਕਰ ਰਹੇ ਆ। ਫਿਰ ਕਿਤੇ ਨਾ ਕਿਤੇ ਮੈਨੂੰ ਇੰਨਾ ਪਤਾ ਹੈ ਕਿ ਜਿਹੜੇ ਆਪਣੇ ਇਹਨਾਂ ਦੇ ਹਸਬੈਂਡ ਸੀ, ਬੀਬੀ ਜਗੀਰ ਕੌਰ ਦੇ ਨਾਲ ਕਾਫੀ ਕੈਂਪੇਨ ਕੀਤੀ ਹੈ, ਕਾਫੀ ਦੇਖੋ ਪੁਰਾਣੇ ਕਾਰਜਕਰਤਾ ਰਹੇ ਆ ਨਾ, ਬੀਬੀ ਜੀ ਵੀ ਪੁਰਾਣੇ ਰਹੇ ਆ, ਤੇ ਕੈਂਪੇਨ ਕਿਤੇ ਨਾ ਕਿਤੇ ਰਿਲੇਸ਼ਨਸ ਬਿਲਡ ਹੋ ਜਾਂਦੇ ਆ, ਇੱਕ ਟੀਮ ਬਣ ਜਾਂਦੀ ਹੈ ਸਭ ਦੀ। ਦੁਆਬੇ 'ਤੇ ਬੀਬੀ ਰਹਿੰਦੀ ਹੈ, ਬੀਬੀ ਦੀ ਡਿਊਟੀਆਂ ਵੀ ਕਈ ਵਾਰੀ ਲੱਗੀ ਹੈ। ਉਸ ਕਰਕੇ ਇੱਕ ਕਿ ਬਈ ਚਲੋ ਮੈਂ ਕੈਂਡੀਡੇਟ ਆ, ਮੇਰਾ ਕੈਂਡੀਡੇਟ ਹੈ, ਮੈਂ ਚੂਜ਼ ਕੀਤਾ ਹੈ ਤੇ ਮੇਰੇ ਹੀ ਉਸ ਉਹਨੂੰ ਕੈਂਡੀਡੇਟ ਨੂੰ ਆਉਣਾ ਚਾਹੀਦਾ ਸੀ।
ਕਿਤੇ ਇੱਕ ਪਾਸੇ ਦੇਖੋ, ਜਦੋਂ ਵੀ ਅਸੀਂ ਕੋਈ ਕੈਂਡੀਡੇਟ ਚੂਜ਼ ਕਰਦੇ, ਪੂਰੀ ਕਮੇਟੀ ਕਰਦੀ ਹੈ, ਇੱਕ ਪਰਸਨ ਦੇ ਕਹਿਣ ਨਾਲ ਨਹੀਂ ਹੁੰਦਾ। ਜੇ ਦਸ ਪਰਸਨ ਕਹਿੰਦੇ ਸੀ ਕਿ ਨਹੀਂ, ਆਪਾਂ ਇਲੈਕਸ਼ਨ ਨਹੀਂ ਲੜਨਾ ਜਾਂ ਅਸੀਂ ਕੈਂਡੀਡੇਟ ਕਿਸੇ ਹੋਰ ਨੂੰ ਖੜਾ ਕਰਨਾ, ਫਿਰ ਵੀ ਬੀਬੀ ਜਗੀਰ ਕੌਰ ਉਹਨਾਂ ਨੂੰ ਹਟਾ ਕੇ ਤੁਸੀਂ ਆਓ ਨਾ ਆਓ। ਮੈਂ ਕੁਲਵੰਤ ਮੰਨਨ ਜੀ ਦੀ ਗੱਲ ਕਰ ਰਹੀ ਹਾਂ, ਇੱਥੇ ਪ੍ਰਧਾਨ ਦੀ ਗੱਲ ਕਰ ਰਹੀ ਹਾਂ, ਪੂਰੇ ਔਰ ਜਿਹੜੇ ਵੀ ਹੈਗੇ ਆ ਆਪਣੇ ਲੀਡਰ ਸੀ, ਸੀਨੀਅਰ ਲੀਡਰਸ਼ਿਪ ਹੈਗੀ ਆ, ਉਹ ਕੋਈ ਆਇਆ ਹੀ ਨਹੀਂ, ਫਿਰ ਵੀ ਤੁਸੀਂ ਆਪਣੀ ਜਿੱਦ ਕਰਕੇ ਟਿਕਟ ਦਿੱਤੀ ਉਹਨੂੰ। ਕਿਉਂਕਿ ਸਾਨੂੰ ਇਹ ਗੱਲਾਂ ਨਹੀਂ ਪਤਾ ਸੀ। ਇਹ ਗੱਲਾਂ ਸਾਡੇ ਕੋਲ ਕਦੋਂ ਆਈਆਂ? ਜਦੋਂ ਇਹ ਸਾਰੀ ਗੱਲਾਂ ਧੀਰੇ ਧੀਰੇ ਉੱਭਰਨੀ। ਕਿਉਂਕਿ ਦੇਖੋ, ਮੈਂ ਬਹੁਤ ਨਵੀਂ ਆ, ਇੱਕ ਛੋਟੀ ਕਾਰਜਕਰਤਾ ਮੈਂ ਆਪਣੇ ਆਪ ਨੂੰ ਮੰਨਦੀ ਹਾਂ, ਤੇ ਸਾਰੀ ਇਨਫੋਰਮੇਸ਼ਨ ਮੇਰੇ ਕੋਲ ਨਹੀਂ ਸੀ। ਪਰ ਜਦੋਂ ਖੁੱਲ੍ਹ ਕੇ ਗੱਲਾਂ ਆਈ ਤਾਂ ਸਾਨੂੰ ਪਿਕਚਰ ਕਲੀਅਰ ਹੋਈ ਕਿ ਬੀਬੀ ਜਗੀਰ ਕੌਰ ਨੇ ਸਿਰਫ ਆਪਣੀ ਈਗੋ ਲਈ, ਆਪਣੇ ਆਪ ਨੂੰ ਸੈਟਿਸਫਾਈਡ ਕਰਨ ਲਈ ਉਹਨੂੰ ਖੜਾ ਕੀਤਾ। ਈਵਨ ਸੁਰਜੀਤ ਕੌਰ ਤਾਂ ਵਾਪਿਸ ਵੀ ਹੋ ਲੈਣ ਨੂੰ ਸ਼ੁਰੂ ਮੰਨ ਗਈ ਸੀ, ਫਿਰ ਉਹਨੂੰ ਮੈਨੀਪੂਲੇਟ ਕੀਤਾ ਗਿਆ। ਉਸ ਤੋਂ ਬਾਅਦ ਤੁਸੀਂ ਇਹ ਗੱਲ ਦੇਖੋ, ਤੁਸੀਂ ਆਪਣੇ ਆਪ ਇਸ ਚੀਜ਼ ਨੂੰ ਸਮਝੋ ਨਾ ਕਿ ਸੁਰਜੀਤ ਕੌਰ ਆਮ ਆਦਮੀ ਪਾਰਟੀ 'ਚ ਵੀ ਚਲੀ ਗਈ। ਕਿ ਉਹ ਲੜਨਾ ਚਾਹੁੰਦੀ ਸੀ ਟਿਕਟ? ਜੇ ਲੜਨਾ ਚਾਹੁੰਦੀ ਸੀ ਤਾਂ ਆਮ ਆਦਮੀ ਪਾਰਟੀ 'ਚ ਨਹੀਂ ਜਾਂਦੀ। ਤੇ ਇਹ ਸਭ ਚੀਜ਼ ਨੂੰ ਸਮਝੋ, ਇਹ ਸਾਰਾ ਕਾ ਸਾਰਾ ਜਿੰਨਾ ਵੀ ਇਹ ਗੇਮ ਹੈ, ਜਿੰਨੀ ਵੀ ਇਹ ਸਟ੍ਰੈਟਜੀ ਬਣਾਈ ਗਈ, ਉਹ ਬੀਬੀ ਜਗੀਰ ਕੌਰ ਐਂਡ ਟੀਮ ਦੇ ਥਰੂ ਬਣਾਈ ਗਈ ਸੀ।
ਅੱਛਾ, ਉਹੀ ਟੀਮ ਹੁਣ ਕਹਿੰਦੇ ਵਾਪਸ ਘਰ ਵਾਪਸੀ ਦੁਬਾਰਾ ਕਰਦੀ ਪਈ ਹੈ। ਖੈਰ, ਉਹ ਤਾਂ ਕਹਿੰਦੇ ਅਸੀਂ ਤਾਂ ਅਕਾਲੀ ਆ ਤੇ ਪਹਿਲਾਂ ਵੀ ਆਹੀ ਕਹਿੰਦੇ ਸੀਗੇ, ਪਰ ਜਿਹੜਾ ਬਾਗੀ ਧੜਾ ਕਹਿੰਦਾ ਉਹ ਦੁਬਾਰਾ ਮੁੱਖ ਧੜੇ ਦੇ ਵਿੱਚ ਰਲਣ ਲੱਗਾ। ਕਿਸ ਤਰ੍ਹਾਂ ਦੇਖਦੇ ਹੋ ਇਹ ਗੱਲ?
ਦੇਖੋ, ਕਹਿੰਦੇ ਦੇਰ ਆਏ ਦਰੁਸਤ ਆਏ, ਚੰਗੀ ਗੱਲ ਆ। ਭੂਲਾ ਭਟਕਾ ਜਿਹੜਾ ਕਹਿੰਦਾ ਘਰ ਵਾਪਿਸ ਆ ਜਾਵੇ, ਚਲੋ ਗਲਤੀਆਂ ਆਪਣੀ ਇਨਸਾਨ ਮਾਫੀ ਮੰਗ ਲੈਂਦਾ ਹੈ, ਕੋਈ ਗੱਲ ਨਹੀਂ। ਬਾਦਲ ਸਾਹਿਬ ਨੇ ਤਾਂ ਪਹਿਲੇ ਵੀ ਕਿਹਾ ਸੀ ਕਿ ਅਸੀਂ ਤਾਂ ਕਦੀ ਕੱਢਿਆ ਹੀ ਨਹੀਂ ਇਹਨਾਂ ਨੂੰ। ਦੇਖੋ, ਪਰਿਵਾਰ ਦੇ ਹਿੱਸੇ ਚਲੋ ਗਲਤੀਆਂ ਹੋ ਜਾਂਦੀ, ਬਜ਼ੁਰਗਾਂ ਤੋਂ ਵੀ ਹੋ ਜਾਂਦੀਆਂ, ਵੱਡਿਆਂ ਤੋਂ ਵੀ ਹੋ ਜਾਂਦੀਆਂ, ਉਹ ਗਲਤੀ ਨੂੰ ਸੁਧਾਰਨਗੇ, ਆ ਜਾਣਗੇ ਵਾਪਿਸ, ਜੀ ਆਇਆਂ ਨੂੰ।
ਕਿਹੜੀ ਕਿਹੜੀ ਗਲਤੀ ਹੋਈ ਹੈ?
ਜਿਹੜੀ ਉਹ ਦੇਖੋ, ਪਾਰਟੀ ਦੇ ਖਿਲਾਫ, ਪ੍ਰਧਾਨ ਦੇ ਖਿਲਾਫ ਜਾ ਕੇ ਤੁਸੀਂ ਇਹ ਗੱਲਾਂ ਕਰ ਰਹੇ ਹੋ। ਦੇਖੋ, ਇਹ ਸੀਨੀਅਰ ਲੀਡਰਸ਼ਿਪ ਆ, ਇਹ ਡਿਸੀਜਨ ਉੱਤੇ ਆ, ਮੇਰੇ ਤੇ ਮੈਂ ਤਾਂ ਕਰ ਨਹੀਂ ਸਕਦੀ, ਪਰ ਮੈਂ ਸਿਰਫ ਇੱਕ ਕਾਰਜਕਰਤਾ ਹਾਂ, ਆਪਣੀ ਸੋਚ ਦੱਸ ਸਕਦੀ ਹਾਂ। ਤੇ ਅਸੀਂ ਤਾਂ ਇਹੀ ਕਹਿੰਦੇ, ਦੇਖੋ ਪਰਿਵਾਰ ਜਿਹੜਾ ਅਸੀਂ ਚਾਹੁੰਦੇ ਆ, ਪਰਿਵਾਰਾਂ 'ਚ ਵੀ ਹੁੰਦੀ, ਜਦੋਂ ਪਾਰਟੀ ਇੱਕ ਪਰਿਵਾਰ ਹੀ ਆ, ਆਪਣੇ ਪਰਿਵਾਰਾਂ 'ਚ ਵੀ ਕਈ ਮੁੱਟ ਮੁਟਾਫ ਹੋ ਜਾਂਦੇ ਆ, ਕਈ ਇੱਦਾਂ ਦੀ ਚੀਜ਼ਾਂ ਹੋ ਜਾਂਦੀਆਂ, ਤੇ ਇਸ 'ਚ ਕੋਈ ਗੱਲ ਨਹੀਂ, ਜੇ ਵਾਪਿਸ ਆਉਂਦੇ ਆ, ਜੀ ਆਇਆਂ ਨੂੰ, ਅਸੀਂ welcome ਆ, ਜਿੱਦਾਂ ਉਹਦਾ ਉਹਨਾਂ ਦੀ ਰਿਸਪੈਕਟ ਸੀ ਹਮੇਸ਼ਾ ਰਹੂਗੀ।
ਉਹ ਤਾਂ ਉਹ ਤਾਂ ਕਹਿੰਦੇ ਆ ਕਿ ਅਸੀਂ ਜਿਹੜੀਆਂ ਗਲਤੀਆਂ ਹੋਈਆਂ ਉਹਨਾਂ ਦੀਆਂ ਭੁੱਲਾਂ ਬਖਸ਼ਾਉਣ ਲਈ ਆਪਾਂ ਸ੍ਰੀ ਅਕਾਲ ਤਖਤ ਗਏ ਸੀ, ਉੱਥੇ ਜਾ ਕੇ ਅਸੀਂ ਮੱਥਾ ਟੇਕਿਆ, ਆਪਣੀਆਂ ਮੰਗਾਂ ਰੱਖੀਆਂ ਤੇ ਅਸੀਂ ਆ ਗਏ ਹਾਂ। ਅਸੀਂ ਆਪਣੀ ਕਹਿੰਦੇ ਤੁਹਾਨੂੰ ਸਜ਼ਾ ਲਾਉਣਗੇ, ਕੋਈ ਤਨਖਾਹ ਲਾਉਣਗੇ, ਅਸੀਂ ਤਾਂ ਉਹ ਵੀ ਲਾ ਲਾਂਗੇ, ਕੋਈ ਮਸਲਾ ਨਹੀਂ ਹੈਗਾ।
ਠੀਕ ਹੈ, ਗਲਤੀਆਂ ਦੀ ਗੱਲ ਮੈਂ ਤੁਹਾਨੂੰ ਪਹਿਲੇ ਵੀ ਗੱਲ ਕੀਤੀ ਸੀ ਕਿ ਬੀਬੀ ਜਗੀਰ ਕੌਰ ਜੀ ਨੂੰ ਇਹ ਕੰਮ ਨਾ ਲੋਕ ਸਭਾ ਚੁਣਾਵ ਤੋਂ ਪਹਿਲੇ ਕਰਨਾ ਚਾਹੀਦਾ ਸੀ, ਤਾਂ ਸ਼ਾਇਦ ਕੀ ਪਤਾ ਸਾਡੀ ਦੋ ਤਿੰਨ ਸੀਟਾਂ ਆ ਜਾਂਦੀਆਂ, ਹੈ ਨਾ। ਤੇ ਇਹ ਚਲੋ ਇਹ ਜੋ ਉਹਨਾਂ ਦੀ,
ਤੁਹਾਨੂੰ ਐ ਨਹੀਂ ਲੱਗਦਾ ਕਿ ਪ੍ਰਧਾਨ ਸਾਹਿਬ ਨੂੰ ਵੀ ਕਰਨਾ ਚਾਹੀਦਾ ਸੀ, ਫਿਰ ਭਾਵੇਂ ਛੇ ਸੱਤ ਹੀ ਆ ਜਾਂਦੀਆਂ?
ਮੈਂ ਕਹਿ ਰਹੀ ਹਾਂ ਪ੍ਰਧਾਨ ਸਾਹਿਬ ਨੂੰ ਉਹਨਾਂ ਨੇ ਤਾਂ ਕਿਹਾ ਸੀ ਜਦੋਂ ਇਹ ਚੀਜ਼ਾਂ ਹੋਈਆਂ ਸੀ, ਉਹਨਾਂ ਨੇ ਕਿਹਾ ਸੀ, ਪਰ ਜਦ ਤੱਕ ਉਹਨਾਂ ਨੂੰ ਕੁਝ ਕਿਹਾ ਹੀ ਨਹੀਂ, ਉਹਨਾਂ ਦਾ ਕੋਈ ਕੋਈ ਨੋਟਿਸ ਹੀ ਨਹੀਂ ਆਇਆ, ਕੁਝ ਆਇਆ ਹੀ ਨਹੀਂ, ਤੇ ਉਹਨਾਂ ਨੇ ਕਿੱਦਾਂ ਉਹ ਕਰਨਾ ਸੀ? ਉਹ ਤਾਂ ਕਹਿ ਰਹੇ ਆ।
ਉਹਨਾਂ ਨੇ ਉਹਨਾਂ ਨੇ ਕਿੱਥੇ ਕਿਹਾ ਸੀ?
ਪਹਿਲੇ ਗੱਲਾਂ ਤੁਸੀਂ, ਮੈਂ ਤਾਂ ਬਾਈ ਦੇਖੋ, ਮੈਂ ਕਾਫੀ ਸਾਰੇ ਇੰਟਰਵਿਊਜ਼ ਦੇਖੇ ਆ।
ਉਹ ਗੱਲ ਉਹੀ ਹੈ ਨਾ, ਮੈਂ ਬਿਲਕੁਲ ਤੁਹਾਨੂੰ ਕਹਿੰਦਾ ਕਿ ਪ੍ਰਧਾਨ ਸਾਹਿਬ ਤੋਂ ਇਹੀ ਅਪੀਲ ਕੀਤੀ ਜਾ ਰਹੀ ਹੈ ਕਿ ਤੁਸੀਂ ਜਿਹੜੀਆਂ ਭੁੱਲਾਂ ਤੁਹਾਡੀਆਂ ਹੈਗੀਆਂ ਬਖਸ਼ਾ ਲਓ, ਤੇ ਉਹ ਕਹਿੰਦੇ ਅਸੀਂ ਤਾਂ ਬਖਸ਼ਾ ਆਏ ਆ, ਜੇ ਪ੍ਰਧਾਨ ਸਾਹਿਬ ਆ ਸਕਦੇ ਆ ਤਾਂ ਉਹ ਵੀ ਆ ਜਾਣ।
ਨਹੀਂ, ਮੈਂ ਦੇਖੋ, ਪ੍ਰਧਾਨ ਸਾਹਿਬ ਤਾਂ ਕਹਿ ਚੁੱਕੇ ਆ, ਕਹਿੰਦੇ ਅਸੀਂ ਗਲਤੀ ਮੰਗ ਮਾਫੀ ਗਏ ਆ, ਇੱਦਾਂ ਦੀ ਗੱਲ ਨਹੀਂ ਹੈ। ਉਹਨਾਂ ਨੇ ਹਰਮੰਦਰ ਸਾਹਿਬ ਜਾ ਕੇ ਮਾਫੀ ਮੰਗੀ ਆਪਣੀ ਕੀਤੀ। ਜਿਹੜੇ ਦੇਖੋ, ਮੈਂ ਇਹਦੇ ਉੱਤੇ ਜ਼ਿਆਦਾ ਇਸ ਲਈ ਬਿਆਨ ਨਹੀਂ ਦੇਣਾ ਚਾਹਾਂਗੀ ਕਿਉਂਕਿ ਕਿਤੇ ਨਾ ਕਿਤੇ ਮੇਰੇ ਅੰਦਰ ਵੀ ਕੋਈ ਕਮੀਆਂ ਹੈਗੀਆਂ, ਕਈ ਗਲਤੀਆਂ ਹੈਗੀਆਂ, ਹਰ ਇਨਸਾਨ ਦੇ ਅੰਦਰ ਹੁੰਦੀਆਂ, ਤੇ ਮੈਂ ਇਹਨੂੰ ਇਸ ਸਪਸ਼ਟੀਕਰਨ ਮੈਂ ਨਹੀਂ ਦੇਣਾ ਚਾਹਾਂਗੀ। ਦੂਜੀ ਗੱਲ, ਇਹ ਗੱਲ ਜੇ ਬੀਬੀ ਜੀ ਕਹਿੰਦੀ ਆ, ਪਰਿਵਾਰ ਦੇ ਬਜ਼ੁਰਗ, ਮੈਂ ਕਹਿੰਦੀ ਆ ਸਾਡੇ ਵਿੱਚ ਜਠੇਰੇ ਜਾਂਦੇ ਆ, ਬਜ਼ੁਰਗ ਜਾਂਦੇ ਜਾਂਦੇ ਆ, ਤੇ ਪਰਿਵਾਰ ਦੇ ਬਜ਼ੁਰਗ ਜੇ ਚਲੇ ਵੀ ਗਏ, ਪਾਰਟੀ ਦੇ ਸੀਨੀਅਰ ਲੀਡਰਸ਼ਿਪ ਵੀ ਘਰ ਦੇ ਬਜ਼ੁਰਗਾਂ ਵਾਂਗੂ ਹੀ ਆਉਂਦੇ ਆ, ਤੇ ਮਾਫੀਆਂ ਮੰਗ ਲਈ। ਲੇਕਿਨ ਇਹਨਾਂ ਨੇ ਜਿਹੜੀ ਡਿਮਾਂਡ ਸੀ ਪ੍ਰਧਾਨਗੀ ਛੱਡੋ, ਪ੍ਰਧਾਨਗੀ ਛੱਡੋ, ਇਹ ਗੱਲ ਮੀਡੀਆ ਤੇ ਲਾ ਕੇ ਆਪਣੇ ਪਾਰਟੀ ਪ੍ਰਧਾਨ ਦੇ ਖਿਲਾਫ ਬੋਲ ਕੇ ਤੁਸੀਂ ਇਹ ਗੱਲ ਚੰਗੀਆਂ ਨਹੀਂ ਕੀਤੀਆਂ, ਇਹ ਗਲਤ ਆ।
ਨਹੀਂ, ਮੇਰੀ ਗੱਲ ਵਡਾਲਾ ਸਾਹਿਬ ਨਾਲ ਵੀ ਹੋਈ ਸੀ, ਉਹ ਕਹਿੰਦੇ ਕਿ ਕੁਲਵੰਤ ਸਿੰਘ ਮੰਨਣ ਪਹਿਲਾਂ ਸਾਡੇ ਕੋਲ ਤਾਂ ਆ ਕੇ ਐਂ ਕਰਦੇ ਰਹੇ ਕਿ ਪਾਰਟੀ ਬੜੀ ਖਰਾਬ ਜਾ ਰਹੀ ਹੈ, ਪਾਰਟੀ ਕਰੀ ਬੜੀ ਥੱਲੇ ਜਾ ਰਹੀ ਹੈ ਔਰ ਪ੍ਰਧਾਨਗੀ ਜਿਹੜੀ ਆ ਉਹ ਬੜੀ ਡਾਮਾਡੋਲ ਹੈ, ਤੇ ਹੁਣ ਕਹਿੰਦੇ ਉਹ ਪ੍ਰਧਾਨਗੀ ਦੇ ਸਮਰਥਨ ਦੇ ਵਿੱਚ ਨੇ, ਹੁਣ ਸਾਡੇ ਖਿਲਾਫ ਗੱਲਾਂ ਕਰਦੇ ਨੇ। ਇਹ ਦੋ ਪੱਖੀ ਗੱਲਾਂ ਕਿਉਂ ਕਰਦੇ ਪਏ ਸਾਰੇ ਜਣੇ?
ਮੈਂ ਤਾਂ ਅੱਜ ਤੱਕ ਕਦੀ ਵੀ ਕੁਲਵੰਤ ਮੰਨਣ ਜੀ ਦੇ ਮੂੰਹ ਤੋਂ ਇੱਦਾਂ ਦੀ ਗੱਲਾਂ ਕੋਈ ਨਹੀਂ ਸੁ- ਸੁਣੀ। ਉਹ ਤੁਹਾਨੂੰ ਸਿਰਫ ਇੱਕ ਹੀ ਇੱਕ ਹੀ ਚੀਜ਼ ਕਹਿੰਦੇ ਆ ਕਿ ਕੋਈ ਗੱਲ ਨਹੀਂ, ਜੇ ਆਪਾਂ ਅੱਜ ਡਾਊਨ ਹੈ, ਆਪਾਂ ਮਿਹਨਤ ਕਰਾਂਗੇ, ਆਪਾਂ ਅੱਗੇ ਵਧਾਂਗੇ, ਆਪਾਂ ਅੱਗੇ ਵਧਾਂਗੇ, ਆਪਾਂ ਮਿਲ ਕੇ ਮਿਹਨਤ ਕਰਾਂਗੇ। ਤੇ ਮੈਂ ਤੇ ਇੱਦਾਂ ਦੀ ਸਟ੍ਰੈਟਜੀ ਉਹਨਾਂ ਕਦੀ ਗੱਲ ਹੀ ਨਹੀਂ ਕੀਤੀ ਕਿ ਅਸੀਂ ਬਾਦਲ ਸਾਹਿਬ ਨੂੰ ਹਟਾਉਣਾ ਹੈ ਜਾਂ ਕੁਛ ਇੱਦਾਂ, ਇਹ ਗੱਲਾਂ ਕਦੀ ਹੋਈ ਨਹੀਂ। ਹੁਣ ਦੇਖੋ, ਸਟੇਟਮੈਂਟ ਹੈ, ਕੁਛ ਵੀ ਦੇ ਸਕਦੇ ਆ, ਉਹ ਦੇ ਹੀ ਜਾ ਰਹੇ, ਉਹ ਜਾਣਨ ਜਾਂ ਕੁਲਵੰਤ ਮੰਨਣ ਜੀ ਜਾਣਨ। ਪਰ ਮੈਂ ਜੇ ਆਪਣੀ ਪਰਸਨਲੀ ਗੱਲ ਕਰਾਂ ਤੇ ਮੇਰੀ ਅੱਜ ਤੱਕ ਕੋਈ ਗੱਲ ਨਹੀਂ ਹੋਈ। ਸਾਨੂੰ ਇੱਕ ਪਿਓ ਵਰਗੀ ਉਹਨਾਂ ਨੇ ਇਹੀ ਕਿਹਾ, ਅਸੀਂ ਮਿਹਨਤ ਕਰਨੀ ਹੈ, ਪਾਰਟੀ ਨੂੰ ਅੱਗੇ ਵਧਾਉਣਾ ਹੈ ਅਸੀਂ। ਤੇ ਮੈਂ ਤਾਂ ਕਦੀ ਨਹੀਂ ਸੁਣੀ ਇਹ ਗੱਲਾਂ। ਇਹ ਹੁਣ ਆਪਣੀ ਗੱਲ ਕਿਸੇ ਤੋਂ ਥੋਪਣੀ ਚਾਹੁੰਦੇ ਤਾਂ ਉਹ ਗੱਲ ਵੱਖਰੀ ਆ।
ਮੈਨੂੰ ਮੈਨੂੰ ਇੱਕ ਗੱਲ ਚੇਤੇ ਆਉਂਦੀ, ਤੁਸੀਂ ਕਹਿੰਦੇ ਸੀ ਕਿ ਦੋ ਹਜ਼ਾਰ ਸਤਾਈ ਦੇ ਆਂਦੇ ਆਂਦੇ ਸੁਖਬੀਰ ਸਿੰਘ ਬਾਦਲ ਮੁੱਖ ਮੰਤਰੀ ਹੋਣਗੇ, ਤੇ ਇਹ ਜੋ ਜ਼ਿਮਨੀ ਚੋਣ ਦਾ ਨਤੀਜਾ ਆਇਆ, ਮੈਨੂੰ ਨਹੀਂ ਲੱਗਦਾ ਕਿ ਬਾਰਾਂ ਸੌ ਬਤਾਲੀ ਦੇ ਨਾਲ ਕੋਈ ਮੁੱਖ ਮੰਤਰੀ ਬਣਦਾ।
ਵੇਖੋ, ਇਹ ਤੁਸੀਂ ਥੋੜ੍ਹਾ ਜਿਹਾ ਨਾ ਜਨਤਾ ਨੂੰ ਸਮਝੋ। ਮੈਂ ਕਹਾਂਗੀ ਜੇ ਤੁਸੀਂ ਰਿਜ਼ਲਟਸ ਵੇਖੋ ਤੇ ਸਭ ਤੋਂ ਜ਼ਿਆਦਾ ਲੀਡ ਲੈ ਕੇ ਗਏ ਸੀ ਐਮਪੀ, ਅੱਜ ਤੋਂ ਇੱਕ ਮਹੀਨੇ ਪਹਿਲੇ ਦੀ ਗੱਲ ਆ। ਇਹ ਜਨਤਾ ਹੈ, ਜਨਤਾ ਨੂੰ ਸਭ ਪਤਾ, ਜਨਤਾ ਸਮਝਦੀ ਹੈ ਤੇ ਜਨਤਾ ਕਿਤੇ ਨਾ ਕਿਤੇ ਮਨ ਬਣਾ ਚੁੱਕੀ ਆ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਹੁਣ ਸਤਾਈ 'ਚ ਲੈ ਕੇ ਆਉਣਾ ਹੀ ਆਉਣਾ ਹੈ। ਇਹ ਜਨਤਾ ਮਨ ਬਣਾ ਚੁੱਕੀ ਹੈ ਕਿ ਜਨਤਾ ਨੂੰ ਪਤਾ ਹੈ ਕਿ ਪੰਜਾਬ ਦੇ ਹਿੱਤ ਲਈ ਜਿਹੜੇ ਕੰਮ ਸ਼੍ਰੋਮਣੀ ਅਕਾਲੀ ਦਲ ਨੇ ਕੀਤੇ ਸੀ, ਬਾਦਲ ਸਾਹਿਬ ਨੇ ਕੀਤੇ ਸੀ, ਉਹ ਅੱਜ ਤੱਕ ਕਿਸੇ ਪਾਰਟੀ ਨੇ ਨਹੀਂ ਕੀਤੇ। ਹੁਣ ਜਿਹੜੇ ਚੁਣਾਵ ਸੀ, ਦੇਖੋ ਜਨਤਾ ਹੁਣ ਸਮਝਦਾਰ ਹੋ ਗਈ ਹੈ ਔਰ ਬਹੁਤ ਵਧੀਆ, ਮੈਂ ਬਹੁਤ ਖੁਸ਼ ਹਾਂ। ਮੈਂ ਕੱਲ੍ਹ ਵੀ ਡਿਸਕਸ਼ਨ ਕਰ ਰਹੀ ਸੀ ਇਸ ਚੀਜ਼ 'ਚ ਕਿ ਮੈਨੂੰ ਖੁਸ਼ੀ ਆ ਕਿ ਮੈਂ ਹਮੇਸ਼ਾ ਇਹ ਚਾਹੁੰਦੀ ਸੀ ਕਿ ਆਪਾਂ ਨੂੰ ਅਵੇਅਰਨੈਸ ਹੋਣੀ ਚਾਹੀਦੀ ਹੈ, ਜਨਤਾ ਨੂੰ ਪਤਾ ਹੋਣਾ ਚਾਹੀਦਾ ਕਿ ਜਿਹਦਾ ਅਸੀਂ ਚਯਨ ਕਰ ਰਹੇ ਹਾਂ ਉਹ ਕੀ ਕਰ ਰਹੇ, ਸਹੀ ਕਰ ਰਹੇ ਆ, ਕਿ ਅਸੀਂ ਅੰਧਭਗਤ ਤਾਂ ਨਹੀਂ ਆ, ਕਿ ਅਸੀਂ ਅੱਖਾਂ ਬੰਦ ਕਰਕੇ ਵੋਟ ਤਾਂ ਨਹੀਂ ਪਾ ਰਹੇ ਹਾਂ। ਪਰ ਜਨਤਾ ਨੇ ਹੁਣ ਇਹ ਦਿਖਾ ਦਿੱਤਾ ਪਾਰਟੀਆਂ ਨੂੰ ਕਿ ਤੁਸੀਂ ਜੋ ਮਰਜ਼ੀ ਕਰ ਲਓ, ਅਸੀਂ ਸਾਨੂੰ ਪਤਾ ਹੈ ਕਿ ਅਸੀਂ ਕਿਹਨੂੰ ਚੁਣਨਾ ਹੈ ਤੇ ਅਸੀਂ ਚੁਣ ਲਵਾਂਗੇ।
ਮੈਂ ਕਹਿ ਤਾਂ ਰਹੀ ਹਾਂ, ਜਨਤਾ ਸਿਰਫ ਉਸੇ ਲੀਡਰ ਨੂੰ ਚੁਣੂਗੀ ਜਾਂ ਉਸੇ ਪਾਰਟੀ ਨੂੰ, ਉਸੇ ਪਾਰਟੀ ਸ਼੍ਰੋਮਣੀ ਅਕਾਲੀ ਦਲ ਉਹਨੂੰ ਚੁਣੂਗੀ ਚੁਣੂਗੀ।
ਕਿਹੜਾ ਕਿਹੜਾ ਲੀਡਰ, ਕਿਹੜੀ ਪਾਰਟੀ?
ਤੁਸੀਂ ਦੇਖ ਲਓ ਨਾ, ਸ਼੍ਰੋਮਣੀ ਅਕਾਲੀ ਦਲ ਦੀ ਡਿਵੈਲਪਮੈਂਟ ਅੱਜ ਤੱਕ ਉਹੀ ਹੋਇਆ, ਉਸ ਤੋਂ ਬਾਅਦ ਦਿਖਾ ਦਿਓ ਮੈਨੂੰ ਕਿੰਨਾ ਕੰਮ ਕਰ ਲਿਆ। ਉਹੀ ਪੇਂਟ ਹੋ ਰਿਹਾ, ਬਸ ਪੇਂਟ ਕਰਕੇ ਉਹਦਾ ਨਾਮ ਚੇਂਜ ਕਰ ਦਿੰਦੇ ਆ। ਜਾਂ ਤੁਸੀਂ ਮੈਨੂੰ ਕਾਂਗਰਸ ਟਾਈਮ ਦਿਖਾ ਦਿਓ ਕਿੰਨਾ ਹੀ ਕੰਮ ਕਰ ਲਿਆ।
ਪਰ ਮੁੜ ਕੇ ਦੁਬਾਰਾ ਪੰਜਾਬ ਨੇ ਪਾਣੀ ਵੀ ਨਹੀਂ ਨਾ ਪਿਆਇਆ ਸੁਖਬੀਰ ਸਿੰਘ ਬਾਦਲ ਨੂੰ।
ਫਿਰ ਮੈਂ ਦੇਖੋ, ਜਦੋਂ ਸਾਡੀ ਪਾਰਟੀ ਗਈ ਆ, ਤੁਹਾਨੂੰ ਵੀ ਪਤਾ ਹੈ ਦੋ ਹਜ਼ਾਰ ਪੰਦਰਾਂ 'ਚ ਭਗਵੰਤ ਮਾਨ ਜੀ ਵੱਲੋਂ ਕੀ ਕੀ ਹੋਇਆ ਸੀ, ਬੜੇ ਝੂਠੇ ਇਲਜ਼ਾਮ ਲਾਏ ਸੀ। ਉਦੋਂ ਮੈਂ ਇੰਨੀ ਗੱਲ ਕਵਾਂਗੀ, ਇੱਕ ਪਲੱਸ ਪੁਆਇੰਟ ਹੈ ਸਾਨੂੰ ਸੋਸ਼ਲ ਮੀਡੀਆ ਦਾ। ਉਦੋਂ ਸੋਸ਼ਲ ਮੀਡੀਆ ਨਹੀਂ ਸੀ, ਲੋਕਾਂ ਕੋਲ ਨਾ ਇੰਨੇ ਫੋਨ ਹੁੰਦੇ ਸੀ, ਜੋ ਕੰਨ ਸੁਣੀ ਉਹ ਮੰਨ ਲਈ, ਹੈ ਨਾ। ਉਹਦਾ ਸਾਨੂੰ ਨੁਕਸਾਨ ਹੋਇਆ। ਉਹ ਬਸ ਝੂਠ ਹੀ ਇੱਕ ਅਫਵਾਹ ਉਡਾ ਦੀ, ਨਸ਼ਾ ਦਾ ਇਹ ਕੀਤਾ, ਨਸ਼ੇ ਦਾ ਜੋ ਵੀ ਸੀ, ਕਿਉਂਕਿ ਉਹਦੇ ਕੋਈ ਐਵੀਡੈਂਸ ਨਹੀਂ ਸੀ ਨਾ, ਇੱਕ ਹਵਾ ਸੀ ਕਿ ਹਾਂ ਇਹ ਹੈਗਾ, ਇਹ ਹੈਗਾ, ਉਹ ਲੋਕਾਂ ਨੇ ਮੰਨ ਲਿਆ, ਕਿਉਂਕਿ ਨੈਚੁਰਲ ਹੈ, ਜਿਹਦੇ ਨੁਕਸਾਨ ਹਰ ਕੋਈ ਬੇਅਰ ਕਰਦਾ। ਨਸ਼ਾ ਮੈਂ ਕਹਿੰਦੀ ਹਾਂ ਪੰਜਾਬ ਦਾ ਬਹੁਤ ਵੱਡਾ ਮੁੱਦਾ ਹੈ, ਤੇ ਹੋ ਸਕਦਾ ਹੈ ਮੈਂ ਅਜੇ ਵੇਟ ਕਰ ਰਹੀ ਕਿ ਚੰਨੀ ਸਾਹਿਬ ਜੀ ਹਮਾਰੇ ਜਲੰਧਰ ਲਈ ਸਾਡੇ ਕਦੋਂ ਕੰਮ ਕਰਦੇ ਆ। ਨਸ਼ੇ ਲਈ ਉਹਨਾਂ ਕਿਹਾ ਸੀ ਕਿ ਮੈਂ ਐਮਪੀ ਬਣ ਕੇ ਨਸ਼ਾ ਮੁਕਤ ਕਰਾਵਾਂਗਾ, ਤੇ ਮੈਂ ਵੇਟ ਕਰਨੀ ਕਿ ਚੰਨੀ ਸਾਹਿਬ ਇੱਥੇ ਕੁਝ ਕਰਦੇ ਕਿ ਨਹੀਂ ਕਰਦੇ, ਨਹੀਂ ਤਾਂ ਆਉਣ ਵਾਲੇ ਟਾਈਮ 'ਚ ਮੈਨੂੰ ਕਰਨਾ ਪੈਣਾ ਮੈਨੂੰ ਲੱਗਦਾ।
ਬਹੁਤ ਇਦਾਂ ਦਾ ਕੋਈ ਪ੍ਰੋਗਰਾਮ ਹੈਗਾ ਆਪਣਾ?
ਹਾਂ, ਮੇਰਾ ਹੈਗਾ, ਮੈਂ ਨਸ਼ੇ ਲਈ ਜ਼ਰੂਰ ਮੇਰੀ ਇੱਕ ਮੈਂ ਸਟ੍ਰੈਟਜੀ ਤਿਆਰ ਕੀਤੀ ਹੈ। What I will do, I will fight for the this, ये जो है मतलब because Punjab का यूथ कहीं ना कहीं ख़त्म हो रहा है।
ਅੱਛਾ, ਸਤਾਈ ਦੇ ਵਿੱਚ ਸੁਖਬੀਰ ਬਾਦਲ ਦੇ ਰਹੇ ਤੁਹਾਨੂੰ ਕੋਈ ਟਿਕਟ ਹੈ?
नहीं, टिकट का तो कोई ऐसा नहीं है। देखो, टिकट मिले ना मिले, मैं एक समाज सेविका रही हूँ शुरू से, आज भी मेरी लड़ाई समाज के लिए है और वो मैं लड़ती रहूँगी।
ਬਿਲਕੁਲ, ਦੋ ਹਜ਼ਾਰ ਸਤਾਈ ਦੀਆਂ ਇਲੈਕਸ਼ਨਸ ਦੇ ਨਤੀਜਿਆਂ ਤੋਂ ਬਾਅਦ ਅਸੀਂ ਉਤਸੁਕ ਰਵਾਂਗੇ ਤੁਹਾਡੇ ਨਾਲ ਇੰਟਰਵਿਊ ਦੁਬਾਰਾ ਕਰਨ ਦੇ ਲਈ, ਪਰ ਉਦੋਂ ਤੱਕ ਲਈ ਇਹ ਮਸਲੇ ਜ਼ਰੂਰੀ ਸੀ, ਗੰਭੀਰ ਸੀ ਔਰ ਇਹਨਾਂ ਬਾਰੇ ਵਿਚਾਰ ਕਰਨਾ ਬਹੁਤ ਜ਼ਰੂਰੀ ਸੀ। ਇਹਨਾਂ ਮਸਲਿਆਂ ਦੇ ਉੱਤੇ ਆਉਂਦੇ ਸਮੇਂ ਨੂੰ ਕੀ ਕੀ ਹੋਵੇਗਾ, ਉਹ ਵੀ ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.